ਨਾ ਕਰ।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਓਨਰ ਵੀਰ ਝੰਡਾ ਸਿੰਘ ਦੇ ਕੋਲ ਆਏ ਆ। ਸੋ ਪਸ਼ੂ ਵਪਾਰ ਦਾ ਕਿੱਤਾ ਵੀਰ ਝੰਡਾ ਸਿੰਘ ਹੋਣਾਂ ਦਾ, ਤੇ ਅੱਜ ਇਸ ਵੀਡੀਓ ਦੇ ਵਿੱਚ ਆਪਾਂ ਨਗ ਤੁਹਾਨੂੰ ਟੋਟਲ 5 ਦਿਖਾਉਣੇ ਆ, ਠੀਕ ਆ ਜੀ। ਵਹਿੜਾਂ ਦੋ ਸੂਈਆਂ ਸਵਾਈਆਂ ਨੇ ਤੇ ਦੋ ਹੀ ਗੱਭਣ ਆ, ਇੱਕ ਝੋਟੀ ਵੀ ਤਕਰੀਬਨ ਸੂਈ ਸਵਾਈ ਆ, ਠੀਕ ਆ ਜੀ। ਤਿੰਨ ਪਸ਼ੂ ਸੂਏ ਆ ਤੇ ਦੋ ਗੱਭਣ ਵਹਿੜਾਂ ਨੇ, ਵੱਡੀਆਂ ਵਹਿੜਾਂ ਨੇ ਤਕਰੀਬਨ। ਜਿਹੋ ਜਿਹੇ ਦੋਸਤੋ ਆਪਾਂ ਪਸ਼ੂ ਲੱਭ ਰਹੇ ਆ, ਕਈਆਂ ਵੀਰਾਂ ਨੂੰ ਹੁੰਦਾ ਵੀ ਚੰਗਾ ਪਸ਼ੂ ਖਰੀਦੀਏ। ਇੱਕ ਇਧਰਲੇ ਪਾਸੇ ਜੋੜੀ ਤੁਹਾਨੂੰ ਵੱਡੀਆਂ ਵਹਿੜਾਂ ਦੀ ਦਿਖਾਵਾਂਗੇ ਆਪਾਂ ਲਾਸਟ ਦੇ ਵਿੱਚ, ਠੀਕ ਆ ਜੀ। ਤੇ ਦੋ ਵਹਿੜਾਂ ਸੂਈਆਂ ਸਵਾਈਆਂ ਨੇ, ਨਾਰਮਲ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਵੀ ਆ, ਠੀਕ ਆ ਜੀ। ਜਿਹੜੇ ਕੋਈ ਵੀਰ ਚੰਗੇ ਬਿਲਕੁਲ ਚੰਗੇ ਦੁੱਧ ਵਾਲਾ ਪਸ਼ੂ ਖਰੀਦਣਾ, ਥੋੜਾ ਚੰਗੇ ਪੈਸੇ ਖਰਚ ਕਰਨੇ ਆ, ਉਹ ਵੀ ਜੋੜੀ ਜਿਹੜੀ ਆ ਦੋ ਵਹਿੜਾਂ ਦੀ ਵਿਕਾਊ ਆ, ਠੀਕ ਆ ਜੀ। ਅੱਜ ਤਰੀਕ 2 ਜਨਵਰੀ ਆ ਤੇ ਸਮਾਂ ਦੋਸਤੋ ਕੋਈ ਦੁਪਹਿਰ ਦੇ 2:30-3 ਵਜੇ ਦਾ। ਪੂਰੀ ਗੱਲਬਾਤ ਕਰਾਂਗੇ ਵੀਰ ਝੰਡਾ ਸਿੰਘ ਦੇ ਨਾਲ, ਤੇ ਬਾਕੀ ਵੀਡੀਓ ਮੇਰਾ ਵੀਰ ਐਂਡ ਤੱਕ ਦੇਖ ਲਿਓ, ਪੂਰੀ ਜਾਣਕਾਰੀ ਤੁਹਾਨੂੰ ਮਿਲ ਜੂਗੀ। ਸਭ ਤੋਂ ਪਹਿਲਾਂ ਵੀਰ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਜੀ। ਹੋਰ ਸੁਣਾਓ?
ਹੋਰ ਵੀਰੇ ਠੀਕ ਠਾਕ?
ਵਧੀਆ ਵਧੀਆ, ਠੀਕ ਠਾਕ ਵੀਰ ਜੀ। ਸਾਰਿਆਂ ਤੋਂ ਪਹਿਲਾਂ ਮੇਰੇ ਵੀਰ ਭਰਾ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ, ਨਵੇਂ ਸਾਲ ਦੀ ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਕਰੋੜ ਕਰੋੜ ਵਧਾਈ ਹੋਵੇ।
ਬਿਲਕੁਲ ਜੀ।
ਹਾਂਜੀ।
ਤੇ ਤੁਹਾਨੂੰ ਤੇ ਤੁਹਾਡੇ ਵੀਰ ਝੰਡਾ ਸਿੰਘ ਸਾਰੇ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਨਵੇਂ ਸਾਲ ਦੀਆਂ।
ਹਾਂਜੀ। ਹਾਂਜੀ ਹਾਂਜੀ।
ਤੇ ਮਾਲਕ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਜਿਹੜਾ ਤੁਹਾਡੇ ਵਪਾਰ ਦੇ ਵਿੱਚ ਵਾਧਾ ਕਰੇ, ਹੈ ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿਣ ਤੇ ਵਿਕਦੇ ਰਹਿਣ ਹੈ।
ਹਾਂਜੀ। ਹਾਂਜੀ। ਜਾਂਦੇ ਹਾਂਜੀ ਹਾਂਜੀ।
ਅੱਛਾ ਵੀਰ ਝੰਡੇ, ਅੱਜ ਆਪਣੇ ਕੋਲ ਮਾਲ ਜਿੱਦਾਂ ਆਪਾਂ ਜ਼ਿਕਰ ਕੀਤਾ ਟੋਟਲ 5 ਨਗ ਨੇ ਤੇ ਵਹਿੜਾਂ ਦੋ ਹੀ ਆਪਣੇ ਕੋਲ ਜੋੜੀ ਗੱਭਣ ਆ ਤੇ ਦੋ ਜੋੜੀ ਸੂਈ ਆ, ਇੱਕ ਆ ਝੋਟੀ ਵੀ ਸੂਈ ਆ ਮੈਂ ਇਧਰਲੇ ਪਾਸੇ।
ਹਾਂਜੀ ਹਾਂਜੀ, ਪੰਜ ਆ ਵੀਰ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਇਹ ਵੀਰ ਜੀ ਇਹ ਸੂਈ ਆ, ਆਪਣੇ ਰਾਤੀ ਸੂਈ ਆ ਜੀ।
ਓਕੇ ਵੀਰ,
ਹਾਂਜੀ ਹਾਂਜੀ। ਐ ਜੇਰ ਜੂਰ ਵਧੀਆ ਪ੍ਰੋਪਰ ਕਰਮਾਂ ਵਾਲੀ ਨੇ ਪਾਤੀ ਆ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ। ਤੇ
ਪਹਿਲੇ ਨੰਬਰ ਤੋਂ ਦੋਸਤੋ ਸ਼ੁਰੂਆਤ ਇਧਰੋਂ ਝੋਟੀ ਤੋਂ ਕਰਾਂਗੇ ਆਪਾਂ, ਠੀਕ ਆ ਜੀ।
ਹਾਂਜੀ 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 ਵੀਰ ਜੀ, ਤੜਕੇ ਜੇ ਮੰਨ ਲਓ ਸੂਈ ਆ।
ਸੂਈ ਸਵਾਈ ਝੋਟੀ ਆ, ਰਾਤੀ ਸੂਈ ਹੈ, ਰਾਤੀ ਸੂਈ ਹੈ, ਜੇਰ ਜੂਰ ਪ੍ਰੋਪਰ ਪਈ ਹੋਈ ਹੈ, ਠੀਕ ਆ ਜੀ।
ਹਾਂਜੀ ਹਾਂਜੀ।
ਤੇ ਮਗਰ ਦੇ ਕੱਟੀ ਆ, ਫੀਮੇਲ ਕਾਫ ਆ।
ਹਾਂਜੀ ਹਾਂਜੀ।
ਦੋਇਆ ਦੂਜੇ ਨੇ,
ਹਾਂਜੀ, ਦੂਜਾ ਸੂਆ ਸੂਈ ਵੀਰ ਜੀ।
ਦੂਸਰਾ ਸੂਆ, ਠੀਕ ਆ ਜੀ।
ਹਾਂਜੀ ਹਾਂਜੀ। ਜੇਰ ਜੂਰ ਪੈ ਗਈ ਵੀਰ ਜੀ, ਉਹ ਕਲਿੱਪ ਹੈਗਾ, ਕੋਈ ਲੋੜ ਨਹੀਂ ਵਿਕਾਉਣ ਦੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਉਹ ਆਪਣੇ ਕੋਲ ਕੋਈ ਗੱਲ ਨਹੀਂ।
ਕਲਿੱਪ ਦੋਸਤੋ, ਕਲਿੱਪ ਵੀਰ ਉਹਨਾਂ ਦੇ ਕੋਲ ਬਣਿਆ ਪਿਆ, ਥੋੜਾ ਜਿਹਾ ਇੰਸਟਰਕਸ਼ਨ ਹੈਗੀਆਂ ਨੇ ਆਪਾਂ ਨੂੰ ਚੈਨਲ ਵਾਲੇ ਪਾਸਿਓਂ, ਤੋਂ ਜੇਰ ਜੂਰ ਪ੍ਰੋਪਰ ਨਹੀਂ ਵਿੱਚ ਦਿਖਾ ਸਕਦੇ ਕਿ ਬਾਕੀ ਜਿਹੜੇ ਭਰਾ ਨੇ ਖਰੀਦਣੀ ਆ ਉਹ ਤੁਸੀਂ ਕਲਿੱਪ ਇਹਨਾਂ ਦੇ ਕੋਲੋਂ ਦੇਖ ਲਿਆ ਜੇ, ਕਲਿੱਪ ਬਣਿਆ ਪਿਆ।
ਹਾਂ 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 ਹਾਂ। ਹਾਂਜੀ।
ਆਹ ਦੇਖੋ ਜੀ। ਤੇ
ਬਾਕੀ ਇਹ ਵੀਰ ਜੀ ਚਲੋ ਇਹ ਗੱਲ ਹੈ ਵੀ ਚਲੋ ਕੱਦ ਤੇ ਥੋੜਾ ਝੋਟੀ ਦਾ ਛੋਟਾ ਵਾ, ਬਾਕੀ ਮਿੱਠੀ ਮੁੱਠੀ ਵੀਰ ਜੀ ਬੜੀ ਆ, ਬਾਕੀ ਖਾਲੀ ਖੁੱਲੀ ਨਾ ਵਾਵਾ ਕਰਤੀ ਸੀ ਕਰਮਾਂ ਵਾਲੀ।
ਹਾਂਜੀ ਹਾਂਜੀ। ਅੱਛਾ, ਇੱਕ ਅੱਧੇ ਡੰਗ ਦੀ ਫਿਰ ਚਵਾਈ ਮਾਰਨਿੰਗ ਕਰ ਲਈ ਹੈ, ਐਨ ਸਾਫ ਸੁਥਰੀ ਨਿਕਲੀ ਚਵਾਈ।
ਹਾਂਜੀ ਹਾਂਜੀ ਹਾਂਜੀ, ਕਰ ਲਈ ਆ ਜੀ। ਹਾਂਜੀ ਹਾਂਜੀ। ਹਾਂਜੀ, ਵਧੀਆ ਵੀਰ ਜੀ, ਚਵਾਈ ਸਾਫ ਸੁਥਰੀ ਆ। ਬਾਕੀ ਕਰਮਾਂ ਵਾਲੀ ਆਪੇ ਹੀ ਸੂਈ ਜੇ, ਆਪੇ ਹੀ ਇਹਨੇ ਜੇਰ ਪਾਈ ਜੇ।
ਠੀਕ ਆ ਜੀ।
ਠੀਕ ਆ। ਤੇ ਦੂਜਾ ਨਾ ਚਲੋ ਇੱਕ ਆ ਚਲੋ ਤੋਰ ਤੋਰ ਥੋੜਾ ਜਿਹਾ।
ਹਾਂਜੀ।
ਹਾਂਜੀ।
ਹੋਏ ਬੱਚੇ ਦਾ ਕਰਦੀ।
ਠੀਕ, ਸੰਭਲ ਕੇ।
ਹਾਂਜੀ। ਤੇ ਬਾਕੀ ਇਹ ਆ ਵੀ ਚਲੋ ਸੋਹਣੀ ਆ ਝੋਟੀ, ਮਧਰੀਆਂ ਡੌਲੀਆਂ ਦੀ ਵੀਰ ਜੀ।
ਠੀਕ ਹੈ ਜੀ, ਠੀਕ ਹੈ ਜੀ,
ਬਾਕੀ ਆਪਣੇ ਰਿਸ਼ਤੇਦਾਰਾਂ ਕੋਈ ਵੀਰ ਜੀ ਉਹਨਾਂ ਦਾ ਦੁੱਧ ਵੀ ਇਹ 10 ਤੋਂ ਲੈ ਕੇ 12 ਤੇ ਚੱਲਦੀ ਆ।
ਠੀਕ ਆ, ਠੀਕ ਹੈ।
ਹਾਂਜੀ ਹਾਂਜੀ। ਤੇ ਆਪਾਂ ਵਾਹਵਾ ਥੱਲਿਓਂ ਖਾਲੀ ਕਰਤੀ ਇਹ ਕਰਕੇ ਵੀ ਇੱਕ ਤੁਹਾਨੂੰ ਪਤਾ ਮੁੜ ਕੇ ਨਾ ਬੱਚਾ ਵੀ ਚਲੋ ਥੋੜਾ।
ਉਹਨਾਂ ਦੇ ਬੌਲੇ ਤੇ ਆ, ਬੌਲੇ ਤੇ ਜਿੰਨੀ ਚਵਾਈ ਖਿੱਚ ਕੇ ਹੋ ਜੇ ਹਨਾ।
ਹਾਂਜੀ ਹਾਂਜੀ, ਬੋਲੇ ਤੇ। ਹਾਂਜੀ ਹਾਂਜੀ। ਕਈ ਹੁਣ ਆਖਦੇ ਨਹੀਂ ਖਾਲੀ ਕਰਨੀ ਚਾਹੀਦੀ, ਆਪਾਂ ਵੀਰ ਜੀ ਤੀਜੇ ਚੌਥੇ ਡੰਗ ਡੰਗਰ ਖਾਲੀ ਕਰ ਦਈਦਾ।
ਤੇ ਬਿਲਕੁਲ ਜੀ, ਠੀਕ ਆ।
ਹਾਂਜੀ ਹਾਂਜੀ।
ਲਓ ਵੀ ਭਰਾਵੋ, ਬਾਕੀ ਸਪੇਸ ਵੰਡ ਚੰਗੀ ਆ, ਥਣਾ ਥੁਣਾ ਦੇ ਇੱਧਰ ਤੁਸੀਂ ਵੇਖੋ, ਬਿਲਕੁਲ ਚਮੜੀ ਬਿਲਕੁਲ ਪਤਲੀ, ਸਕਿਨ ਪਤਲੀ ਆ।
ਤੇ ਵੰਡਾ ਮੁੰਡਾ ਬਹੁਤ ਵਧੀਆ ਕਰਮ ਵਾਲੀ ਦੇ। ਹਾਂ ਹਾਂ ਹਾਂਜੀ।
ਕੱਟੀ ਤੁਹਾਨੂੰ ਮਗਰ ਦਿਖਾ ਦਿੰਨੇ ਆ, ਨਾੜੂਆ ਨਾਲ ਆ ਬੱਚੇ ਦੇ।
ਤੇ ਹਾਂ ਹਾਂ
ਤੇ ਆਹ ਇੱਧਰ ਜਿਹੜਾ ਤੁਸੀਂ ਆ ਬੱਚੇ ਦੇ ਮਾਰੋ ਝਾਤ, ਇਹ ਕੱਟੀ ਆ ਮਗਰ, ਠੀਕ ਆ,
ਹਾਂ, ਬਿਲਕੁਲ ਗਿੱਲਾ। ਹਾਂਜੀ। ਹੂੰ
ਬਹੁਤ ਵਧੀਆ, ਸੋ ਚੰਗੀ ਆ।
ਹੂੰ ਹਾਂ।
ਤੇ ਇਹਦਾ ਵੀਰ ਝੰਡੇ ਮੁੱਲ ਲੈਣ ਦੇਣ ਕੀ ਕਰਦੇ ਆ?
ਮੁੱਲ ਵੀਰ ਜੀ ਜਾਇਜ਼ ਹੀ ਇਹਦਾ, ਭਾਵੇਂ ਮੁੱਲ ਭਾਵੇਂ 80 ਕਰ ਲਈਏ 85 ਕਰ ਲਈਏ।
ਹਾਂ
ਕੱਟੀ ਬਹੁਤ ਵੈਸੇ ਗੋਲ ਗਲਾਈਆਂ ਜਾਂ ਥੱਲਾ ਵੀ ਵੇਖੋ ਕਿੱਡਾ ਵਧੀਆ ਐ ਲੱਗਾ, ਥਣ ਵੀ ਪੂਰੇ ਵੰਡਾਂ 'ਚ ਲੱਗਾ।
ਹਾਂ ਆ ਬਿਲਕੁਲ
ਹਾਂਜੀ ਹਾਂਜੀ। ਤੇ ਇਹ ਵੀਰ ਜੀ ਆਪਾਂ ਹਾਂ ਨਾ ਵਾ ਜਿਹੜੀ ਆ ਨਾ ਮੰਨ ਲਾ ਜਿਹਦੇ ਵਿੱਚੋਂ ਛੋੜ ਵਾਲਾ ਹੀ ਕੰਮ ਕਰਨਾ, ਇਹ 76,000 ਦੀ ਵੀਰ ਜੀ ਦੇ ਦਾਂਗੇ।
76,000 ਦੀ।
ਹਾਂਜੀ ਹਾਂਜੀ, 76,000 ਰੁਪਏ ਚੋਂ ਵੀਰ ਜੀ ਸਿਰਫ ਛੋੜ ਹੀ ਹੋਣਾ ਮੇਰਾ ਵੀਰ। ਤੇ ਚਵਾ ਪਸਮਾ ਬਿਲਕੁਲ ਵਧੀਆ ਜੇ, ਮਗਰ ਵੀ ਕੱਟੀ ਆਪ ਵੀ ਕੱਟੀ ਆ, ਪੂਰੇ ਪਿੱਠ ਪੁੜੇ ਤੋਂ ਵੇਖੋ ਕਿੱਡੀ ਵਧੀਆ ਜੰਮੀ ਪਲੀ ਵੀ ਪੂਰੀ।
ਹਾਂ ਲੈ ਵੀ ਥੋੜਾ ਨਿੱਕੇ ਇਹਨੂੰ ਹਿਲਾ ਦੇ, ਇਹਨੂੰ ਹਿਲਾ ਦੇ ਮਾੜਾ ਜਿਹਾ।
ਹਾਂਜੀ ਹਾਂਜੀ।
ਆਹ ਦੇਖੋ, ਆਹ ਕਰੋ ਚੈੱਕ ਜੀ।
ਹਾਂ ਵੇਖੋ, ਹਾਂ ਵੇਖੋ, ਹਾਂ। ਤੇ ਬਾਕੀ ਇਹ ਆ ਵੀ ਚਲੋ ਅਜੇ ਟਾਈਮ ਆ, ਮੰਨ ਲਓ ਹਾਂ ਨਾ ਸਾਰਾ ਵੀਰ ਜੀ ਥਣ ਨਾ ਕੋਈ ਵੀਰ ਸਵਾਲ ਕਰੂਗਾ, ਐ ਗਰੰਟੀ ਫੁੱਲ ਆਪਣੀ।
ਇੱਧਰ ਕੋਈ
ਹਾਂਜੀ। ਇਹ ਕੱਟੀ ਨਾ ਮੰਨ ਲਓ ਰਾਤ ਤੁਹਾਨੂੰ ਦੱਸਣ ਦਾ ਸੂਈ ਆ ਤੇ ਕੱਟੀ ਆਪੇ ਚੁੰਗਦੀ ਚੰਗਦੀ ਰਹੀ ਜੀ।
ਹਾਂ ਵੀ ਤਾਂ ਥੋੜਾ ਛੋਟਾ ਵਿਖਾਉਂਦੀ ਪਈ ਹੈ ਨਾ, ਵੀ ਇੱਧਰ ਚੁੰਗਿਆ ਚੰਗਿਆ ਗਿਆ ਫਿਰ ਜਾਂਦੇ।
ਹਾਂਜੀ ਹਾਂਜੀ। ਥਣ ਛੋਟਾ, ਥਣ ਚ ਨਹੀਂ ਕੋਈ ਵੀ। ਹਾਂ ਚੁੰਗਿਆ ਗਿਆ ਵੀਰ ਜੀ, ਚੁੰਗਿਆ ਗਿਆ ਵਾ, ਐ ਕੋਈ ਗੱਲ ਹੀ ਨਹੀਂ ਗੀ। ਇਹ ਨਹੀਂ ਵੀ ਮੰਨ ਲਓ ਕੋਈ ਵੀਰ ਸਮਝੂ ਵੀ ਥਣ ਚ ਕੋਈ ਫਾਲਟ ਆ।
ਠੀਕ ਆ, ਚਲੋ ਉਹ ਤਾਂ ਇੱਥੇ ਸੂਈ ਸਵਾਈ ਝੰਡੇ ਤੇ ਮੌਕੇ ਤੇ ਵੀਰਾਂ ਨੇ ਆਣ ਕੇ ਵੇਖ ਹੀ ਲੈਣਾ।
ਹਾਂਜੀ ਚੋਕ। ਹਾਂਜੀ ਹਾਂਜੀ ਹਾਂਜੀ। ਕਿਉਂ ਆਪਾਂ ਸਵੇਰੇ ਵਾਹਵਾ ਚੋਈ ਆ, ਤਕਾਲਾਂ ਨੂੰ ਵੀਰ ਜੀ ਥੋੜੀ ਬਹੁਤੀ ਛੱਡਣੀ ਆ, ਸਵੇਰੇ ਪਹਿਲੀ ਗੱਲ ਆਪਾਂ ਖਾਲੀ ਕਰ ਦੇਣੀ ਆ।
ਤੇ ਹਾਂ ਆ 76,000 ਦੀ।
ਹਾਂ ਹਾਂਜੀ ਹਾਂ, 76,000 ਦੀ ਹਾਂ ਨਾ ਵੀਰ ਜੀ।
ਲਓ ਜੀ 76,000 ਦੀ ਇਹ ਤੁਹਾਨੂੰ ਦੋਸਤੋ ਮੱਝ ਮਿਲ ਜੂਗੀ, ਕੱਟੀ ਮਗਰ ਆ।
ਹਾਂਜੀ ਹਾਂ
ਤੇ ਮੇਰਾ ਭਰਾ ਬੌਲੇ 'ਚ ਚੱਲਣ ਦੀ ਹੈ, ਜਿੱਦਾਂ ਮਰਜ਼ੀ ਆਪਣੀ ਚੋ ਕੇ ਤਸੱਲੀ ਕਰ ਲੇ।
ਹਾਂ
ਤੇ 2 2 4 4 5 5 ਇੰਚ ਵਿੱਚ ਗੈਪ ਆਪਸੀ ਥਣਾਂ ਦੇ ਵਿੱਚ।
ਹਾਂਜੀ
ਬਾਕੀ ਮੂੰਹ ਮੱਥੇ ਪੂਰੇ ਵਧੀਆ ਲੱਗਦੀ ਆ, ਬਾਡੀ ਬੁੱਡੀ ਬਣਤਰ ਦੀ ਚੰਗੀ ਆ ਤੇ ਦਰਮਿਆਨੀ ਮੀਡੀਅਮ ਹਾਈਟ ਆ, ਠੀਕ ਆ ਜੀ।
ਹਾਂ
ਤੇ ਇਹ ਪੜਤਾ, ਬਾਕੀ ਜਿਹੜੇ ਭਰਾ ਨੂੰ ਜਚੂਗੀ ਪਸੰਦ ਆਊਗੀ, ਤੁਸੀਂ ਸੌਦਾ ਵੀਰ ਝੰਡੇ ਨਾਲ ਕਰਿਓ।
ਹਾਂਜੀ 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 ਹਾਂਜੀ
ਅੱਗੇ ਝੰਡੇ ਵੀਰਾ ਸਿੰਗਾਂ ਵਾਲੀ ਜਿਹੜੀ ਆਪਣੇ ਕੋਲ ਵਹਿੜ ਹੈਗੀ ਆ।
ਹਾਂਜੀ ਹਾਂਜੀ। ਵੀਰ ਜੀ ਇਹ ਸਾਹੀਵਾਲ ਆ ਤੇ ਵੈੜ ਵੀ ਪੂਰੀ ਸੀਲ ਸਲੱਗ ਜੇ, ਤੇ ਵੀਰ ਜੀ ਦੁੱਧ ਵੀ ਕਰਮਾਂ ਵਾਲੀ ਨੇ ਪੂਰਾ, ਮੰਨ ਲਓ ਇਹ ਗੱਲ ਹੈਗੀ ਆ ਵੀ ਕੱਦ ਤੋਂ ਵੱਧ ਦੁੱਧ ਕੱਢਣ ਡਈ ਆ।
ਹਾਂਜੀ,
ਕਹੇ ਵੀਰ ਭਰਾ ਨੇ ਆਖਣਾ ਪਤਾ ਨਹੀਂ ਦੋ ਡੰਗ ਕੋਈ ਚੋਲੇ। ਅਜੇ ਚਵਾਈ ਵੀਰ ਜੀ ਸਵੇਰ ਦੀ 7 7:30 ਵਜੇ ਦੀ ਚਵਾਈ ਜੇ।
ਅੱਛਾ ਜੀ। ਆ ਕੇ ਅੱਜ ਕਿੰਨੇ ਦਿਨ ਹੋ ਗਏ ਸੂਈ ਨੂੰ?
ਅੱਜ ਇਹਨੂੰ ਹੋ ਗਿਆ ਅੱਜ ਚੌਥਾ ਦਿਨ ਵੀਰ ਜੀ, ਵੱਛੀ ਮਗਰ ਆ ਤੇ ਮੰਨ ਲਓ ਇਹ ਆ ਵੀ ਦੂਜਾ ਨਾੜੂ ਤੇ ਹੀ ਆ ਬੱਚਾ ਅੱਜ, ਗਿੱਲੇ ਨਾੜੂ ਤੇ ਹੀ ਆ।
ਲਓ ਜੀ, ਲਓ ਦੋਸਤੋ ਗਿੱਲੇ ਨਾੜੂ ਬੱਚਾ, ਅੱਜ ਚੌਥਾ ਦਿਨ ਤੇ ਬੌਲਾ ਤਕਰੀਬਨ ਕਿੰਨਾ ਕੁ ਨੋਟ ਕੀਤਾ ਜੇ?
ਹਾਂ ਬੋਲਾ ਵੀਰ ਜੀ ਇਹਦੇ ਕੋਲ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਝੂਠ ਹੀ ਮਾਰਨ ਵਾਲੀ ਗੱਲ ਜੇ।
ਹਾਂ
ਹਾਂ ਹੁਣ ਇਹਦੇ ਕੋਲੇ 11 12 ਕਿਲੋ ਵੀਰ ਜੀ ਦੋ ਟਾਈਮਾਂ ਦਾ ਜੇ, ਜਿੱਦਾਂ ਮਰਜ਼ੀ ਕੋਈ ਵੀਰ ਮੇਰਾ ਕੋ ਤਸੱਲੀ ਕਰ ਲੇ ਦੋ।
ਹਾਂ ਵੀ 11 12।
ਹਾਂ 11 12 ਵੀਰ ਜੀ।
ਲਓ ਜੀ 11 12 ਕਿਲੋ ਦੋਸਤੋ ਬੌਲਾ ਵੀਰ ਝੰਡਾ ਦਾ ਇਹਦੇ ਥੱਲੇ ਹੁਣ ਹਾਜ਼ਰ ਆ।
ਹਾਂਜੀ ਹਾਂਜੀ। ਹਾਂ
ਅੱਜ 3-4 ਦਿਨਾਂ ਦੀ ਸੂਈ ਆ।
ਹਾਂ
ਵੱਛੀ ਮਗਰ ਦਿਖਾ ਦਿੰਦੇ ਆ ਵੱਛੀ ਇਹਦੇ।
ਹਾਂ
ਤੇ ਬਾਕੀ ਇਹ ਵੀ ਦੂਜੇ ਨਾਲ ਕਰਮਾਂ ਦੀ, ਠੀਕ ਆ ਜੀ।
ਹਾਂਜੀ।
ਥਣ ਤੁਹਾਨੂੰ ਪੂਰੀ ਤਸੱਲੀ ਨਾਲ ਤੁਹਾਨੂੰ ਦਿਖਾਉਣਾ ਆਪਾਂ ਜੇ।
ਚਵਾ ਪਸਮਾ ਵੀਰ ਜੀ ਪੂਰਾ ਵਧੀਆ ਕਰਮ ਵਾਲੀ ਨੂੰ।
ਤੇ ਆਹ ਲਓ ਜੀ, ਆਹ ਵੱਛੀ ਹੈ, ਆਹ ਦੇਖੋ ਜੀ,
ਹਾਂਜੀ ਹਾਂਜੀ ਹਾਂ ਹਾਂ।
ਤੇ ਬੱਚੇ ਠੰਡ ਠੁੰਡ ਦਾ ਕਰਕੇ ਵੀਰ ਜੀ ਫਿਰ ਤੁਹਾਨੂੰ ਪਤਾ ਕਿ ਨਹੀਂ ਬਚਾਉਣੇ ਪੈਂਦੇ, ਠੰਡ ਹੈ ਬੜੀ ਆ।
ਠੀਕ ਹੈ ਜੀ। ਆ ਨਹੀਂ ਚਲੋ ਬਚਾਉਣਾ ਪੈਂਦਾ ਪਸ਼ੂ ਨੂੰ। ਵੇਖੋ ਜੀ, ਮਾੜਾ ਜਿਹਾ ਕਿਤੇ ਸੱਜੇ ਖੱਬੇ ਬਾਹਰ ਲੈ ਜਾਣ, ਉੱਥੇ ਡਾਊਨ ਹੋ ਜਾਣਾ ਇਹਨਾਂ ਬੱਚਿਆਂ ਨੇ।
ਹਾਂਜੀ ਹਾਂਜੀ, ਹੋ ਜਾਂਦਾ, ਤਾਈਓ ਨੀ ਗਾੜੀ ਹੁਣ ਬੱਧੇ ਮੁੜ ਕੇ ਕਈ ਵਾਰੀ, ਤੁਹਾਨੂੰ ਪਤਾ ਕਿ ਨਹੀਂ।
ਨਹੀਂ ਨਹੀਂ, ਠੀਕ ਆ। ਨਾੜੂਆ ਨਾਲ ਆ ਬੱਚੇ ਦੇ ਬਿਲਕੁਲ ਦਿਖਾਈ ਦੇ ਰਿਹਾ, ਨਾੜੂ ਨਾਲ ਆ ਬੱਚੇ ਤੇ।
ਹਾਂ, ਆ ਵੇਖੋ, ਹਾਂਜੀ, ਨਾੜੂਆ ਨਾਲ ਹੀ ਆ। ਹਾਂਜੀ ਹਾਂਜੀ ਹਾਂਜੀ, ਹਾਂ
ਬਿਲਕੁਲ ਜੀ, ਠੀਕ ਆ, ਠੀਕ ਆ। ਇਧਰੋਂ ਦੋਸਤੋ ਇੱਕ ਵਾਰੀ ਮੈਂ ਤੁਹਾਨੂੰ ਥਣ ਪੂਰੇ ਤਸੱਲੀ ਨਾਲ ਨੇੜੇ ਤੋਂ ਲਾਗਿਓਂ ਦਿਖਾਦਾ ਇੱਕ ਵਾਰੀ।
ਹਾਂ, ਬਸ ਹਾਂਜੀ।
ਆ ਕਰਿਓ ਮਾੜਾ ਜਿਹਾ ਨੋਟ, ਠੀਕ ਆ ਜੀ। ਆਹ ਲਓ ਜੀ,
ਠੰਡੀ ਠੁੰਡੀ ਵੀਰ ਜੀ ਬੜੀ ਆ ਕਰਮਾਂ ਵਾਲੀ, ਆ ਵੇਖੋ।
ਆਹ ਲਓ ਜੀ,
ਹਾਂ, ਐ ਥਣ ਪੂਰਾ ਤੁਹਾਨੂੰ ਦੱਸਣ ਦਿਆਂ ਗੱਲ ਵੀ ਮਗਰਲੇ ਨਾਲ ਮਗਰਲਾ ਚੋਇਆ ਜਾਂਦਾ ਜੇ, ਗਾੜਲੇ ਨਾਲ ਗਾੜਲਾ, ਐ ਚਵਾਈ ਮੋਗਾ ਹੀ ਜੇ।
ਠੀਕ ਆ ਜੀ। ਸੋ 11-12 ਕਿਲੋ ਬੌਲੇ ਤੋਂ ਦੋਸਤੋ ਹੁਣ ਸਟਾਰਟਿੰਗ ਆ ਤੇ ਰੰਗ ਬਿਲਕੁਲ ਪਿਸਤੇ ਬਦਾਮ ਵਰਗਾ ਵੇਖੋ ਹੁਣ, ਠੀਕ ਆ, ਬਦਾਮੀ ਰੰਗ ਆ ਤੇ ਸਿੰਗ ਪਰ ਮਾਰਨਾ ਵਿਚਾਰੀ ਨੇ ਕਾਹਦਾ, ਠੀਕ ਆ ਜੀ।
ਹਾਂਜੀ ਹਾਂ, ਹਾਂਜੀ ਹਾਂਜੀ, ਹਾਂ
ਕਈ ਵਾਰ ਕੋਈ ਸਿੰਘ ਸੁੰਗ ਦਗਾਉਣੋਂ ਰਹਿ ਜਾਂਦੇ ਆਪਾਂ ਤੇ।
ਹਾਂ, ਪੂਰੀ ਸੀਲ ਸੂਲਾ ਵੀਰ ਜੀ, ਕੋਈ ਗੱਲ ਨਹੀਂ। ਆ ਵੇਖੋ, ਨਹੀਂ ਤੇ ਤੁਹਾਨੂੰ ਦੱਸਾਂ ਲਾਗੇ ਨਹੀਂ ਆਉਣ ਦਿੰਦੀਆਂ ਇਹ, ਤੇ ਆਪਾਂ ਉਹ ਤੁਹਾਨੂੰ ਦੱਸਣ ਦਿਆਂ ਜਿੱਤ ਕੋਈ ਵੀ।
ਹਾਂ, ਅੱਛਾ ਚਲੋ ਚੰਦੇ ਸਾਰੀਆਂ ਗੱਲਾਂ ਵੀਰ ਛੱਡ ਕੇ ਇਹਦਾ ਰੇਟ ਕੀ ਕਰਾਂਗੇ, ਦੇਣੀ ਕਿੰਨੇ ਦੀ ਆਪਾਂ ਅੱਜ?
ਹਾਂ, ਦੇਣੇ ਦਵਾਂਗੇ ਵੀਰ ਜੀ, ਇਹ ਮੰਨ ਲਓ ਰੇਟ ਭਾਵੇਂ ਕੋਈ ਇਹਦਾ 40 ਕਰਾ ਲੇ, 45 ਕਰਾ ਲੇ, 42 ਕਰਾ ਲੇ, ਇਹ ਹਾਂ ਨਾ ਵੀਰ ਜੀ ਜਿਹੜੀ ਦੇਣੀ ਆ ਆਪਾਂ 36,000 ਦੀ।
ਹਾਂਜੀ, 36,000 ਦੀ।
ਹਾਂਜੀ, 36,000 ਦੀ ਛੋਟ ਆਪਾਂ ਤੁਹਾਨੂੰ ਦੱਸਣ ਦਿਆਂ ਗੱਲ, ਇਹ ਨਹੀਂ ਵੀ ਕਰਮਾਂ ਵਾਲੀ ਚਲੋ ਭਾਵੇਂ ਕੁਝ ਹੈ ਪਟਾਕਾ ਹੀ ਆ ਕਰਮਾਂ ਵਾਲੀ, ਦੁੱਧ ਇਹਨੇ ਤੁਹਾਨੂੰ ਦੱਸਣ ਦਿਆਂ ਗੱਲ ਵੀਰ ਜੀ, ਚਲੋ ਮੇਰੇ ਹਿਸਾਬ ਨਾਲ 15-16 ਹੀ ਕਰ ਜੂ ਕਰਮਾਂ ਵਾਲੀ, ਜਿਹੜੇ ਹਿਸਾਬ ਨਾਲ ਸਟਾਰਟਿੰਗ ਆ ਨਾ, ਮੰਨ ਲਓ ਕੋਈ ਸੇਵਾ ਕਰੇ ਤਾਂ ਕਰ ਜੂਗੀ।
ਆਹ ਠੀਕ ਆ, ਠੀਕ ਹੈ,
ਹੁਣ 11-12 ਕਿਲੋ ਵੀਰ ਜੀ ਆਪਾਂ ਇਹਦੇ ਕੋਲੋਂ ਚਵਾਵਾਂਗੇ, ਜਿੱਦਾਂ ਮਰਜ਼ੀ ਕੋਈ ਚੋਲੇ।
ਠੀਕ ਹੈ। ਲਓ ਵੀ ਦੋਸਤੋ, 36,000 ਦੇ ਵਿੱਚ ਮਿਲ ਜਾਣੀ ਆ, ਬਿਲਕੁਲ ਜੈਨੂਅਨ ਜਾਇਜ਼ ਰੇਟ ਆ, ਸੱਜਰ ਤਾਜੀ ਸੂਈ ਆ ਤੇ ਜਿੱਦਾਂ ਮਰਜ਼ੀ ਭਰਾਵੋ, ਠੀਕ ਆ ਜੀ।
ਹਾਂ ਹਾਂ ਹਾਂ, ਹਾਂਜੀ ਹਾਂਜੀ
ਇੱਧਰ ਇੱਕ ਹੋਰ ਤੋਹਫਾ ਝੰਡੇ ਵੀਰ ਅੱਗੇ ਆਪਣੇ ਕੋਲ ਨੈਕਸਟ ਆ ਗਿਆ।
ਹਾਂਜੀ, ਇਹ ਵੀਰ ਜੀ ਸੂਈ ਆ, ਇਹਨੂੰ ਇਹਦੇ ਮਗਰ ਵੀ ਵੱਛੀ ਆ, ਇਹਨੂੰ ਹੋ ਗਏ ਹੋਣਗੇ ਅੱਜ 12-15 ਦਿਨ ਸੂਈ ਨੂੰ ਵੀਰ ਜੀ।
ਇਹ ਕਿਵੇਂ ਆ ਬੈਡ? ਅੱਛਾ ਜੀ, ਅੱਜ 12-15 ਦਿਨਾਂ ਦੀ ਸੂਈ ਆ ਤੇ
ਹਾਂਜੀ ਹਾਂਜੀ, ਸੀਲ ਸੂਲ ਵਾਲੀ, ਥਣਾ ਥੁਣਾ ਦੀ ਵੰਡ ਵੇਖੋ ਤੇ ਮੰਨ ਲਓ ਕਿੱਡੀ ਵਧੀਆ ਵਾ, ਸੀਲ ਸੂਲ ਪੂਰੀ।
ਠੀਕ ਆ। ਲਓ ਜੀ, ਠੀਕ ਹੈ ਜੀ।
ਹਾਂਜੀ, ਖੋਲ ਹਾਂਜੀ ਹਾਂ
ਸੋ ਰਾਠੀ ਦੇ ਵਿੱਚ ਦੋਸਤੋ ਕ੍ਰੋਸ ਆ, ਠੀਕ ਹੈ ਜੀ। ਕੱਦ ਵੱਡਾ, ਬਾਕੀ ਜਿੰਨੀ ਕੁ ਜੰਮੀ ਪਲੀ ਕਰਮ ਵਾਲੀ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਂਦੇ ਆ। 12 ਕੁ ਦਿਨਾਂ ਦੀ ਸੂਈ ਹੈ ਝੰਡੇ ਵੀਰ, ਸੂਆ ਦੂਜਾ ਕਰਾ ਲੇ ਕੋਈ।
ਹਾਂਜੀ, ਦੂਜਾ ਹੋਵੇ ਵੀਰ ਜੀ ਭਾਵੇਂ ਕੋਈ ਆਪਣੇ ਲਈ ਤੀਜਾ, ਆਪਾਂ ਤਾਂ ਦੂਜਾ ਸੂਆ ਸਮਝ ਕੇ ਲਈ ਆ।
ਤੇ ਇਹਦੇ ਮਗਰ ਬੱਚਾ ਕੀ ਜੇ?
ਵੱਛੀ ਇਹਦੇ ਕੋਲ ਵੀਰ ਜੀ, ਡੱਬੀ ਵੱਛੀ ਬਹੁਤ ਵਧੀਆ ਕਰਮਾਂ ਵਾਲੀ।
ਮਗਰ ਵੱਛੀ ਆ। ਤੇ ਇਹ ਕਿੰਨੇ ਕੁ ਦੁੱਧ ਤੇ ਹੁਣ ਚੱਲਣ ਡਈ ਆ?
ਇਹਦੇ ਕੋਲੇ ਵੀਰ ਜੀ ਹੁਣ ਦੁੱਧ ਹੋਊਗਾ ਜੇ 12-13 ਕਿਲੋ, ਜਿਹੜਾ ਮੰਨ ਲਓ ਬਿਲਕੁਲ ਨਾਰਮਲ ਸੇਵਾ ਚੋਂ ਆਈ ਜੇ ਕਰਮਾਂ ਵਾਲੀ।
ਹਾਂ
ਬਾਕੀ ਚਲੋ ਇਹ ਗੱਲ ਹੈਗੀ ਦਿਹਾੜੀ ਖਾ ਖਾ ਪੀ ਕੇ ਕਰਮਾਂ ਵਾਲੀ ਲੰਮਾ ਕਰ ਲਾ ਪੁੱਤ।
ਠੀਕ ਹੈ ਜੀ, ਹਾਂ ਲੈ, ਠੀਕ ਹੈ ਜੀ।
ਹਾਂਜੀ ਹਾਂ
ਬਾਕੀ ਦੋਸਤੋ 12-13 ਲੀਟਰ ਤੇ ਚੱਲਣ ਡਈ ਆ। ਤੇ ਇੱਕ ਵਾਰੀ ਨਿੱਕੇ ਵੀਰ ਥੋੜਾ ਜਿਹਾ ਬੈਕ ਸਾਈਡ ਐਨ ਤੋਰੀ। ਲਓ ਜੀ, ਕੱਦ ਵੱਡਾ, ਢਾਂਚੇ ਢੂੰਚੇ ਦੀ ਵੱਡੀ ਆ, ਠੀਕ ਹੈ ਜੀ।
ਹਾਂਜੀ
ਅੱਛਾ ਝੰਡੇ ਵੀਰ, ਬਹਿਣੀ ਵਾਲੇ ਪਾਸੇ ਥਣ ਥੋੜਾ ਛੋਟਾ ਵਿਖਾਉਂਦੀ ਆ ਕੋਈ?
ਵੀਰ ਜੀ ਵਿਖਾਉਂਦੀ ਆ, ਕੋਈ ਧਾਰ ਦਾ ਇੱਕ ਡੋਕੇ ਦਾ ਵੀ ਫਰਕ ਨਹੀਂ, ਜਿੱਦਾਂ ਮਰਜ਼ੀ ਕੋਈ ਤਸੱਲੀ ਕਰੇ ਵੀਰ ਜੀ।
ਅੱਛਾ ਜੀ, ਠੀਕ ਹੈ ਜੀ। ਵੀ ਉਹ ਕੋਈ ਭੈਣ ਭਰਾ ਆਪਣਾ ਕੋਈ ਆਨਲਾਈਨ ਸੌਦਾ ਕਰ ਲਏ, ਇਹ ਦਿੱਕਤ ਤਾਂ ਨਹੀਂ ਆਉਂਦੀ ਕੋਈ ਧਾਰਾਂ ਦਾ ਫਰਕ?
ਹਾਂਜੀ ਹਾਂਜੀ, ਨਹੀਂ ਨਹੀਂ ਨਹੀਂ, ਮੈਂ ਨਾ ਕਦੀ ਵੀ ਨਾ ਆਊ ਵੀਰ ਜੀ, ਜੇ ਹੋਊ ਤੇ ਦੱਸਾਂਗੇ ਆਪਾਂ। ਬਾਕੀ ਓਦਾਂ ਕੋਈ ਚੋਣ ਚ ਪਾ ਦੇ, ਕੋਈ ਹੱਥ ਵੱਧ ਘੱਟ ਘੁੱਟਿਆ ਜਾਵੇ ਤੇ ਵੱਖਰੀ ਗੱਲ, ਬਰਾਬਰ ਚੋਊ ਛੱਡ ਕੇ ਭਾਵੇਂ ਵੱਖੋ ਵੱਖਰੇ ਭਾਂਡੇ ਚ ਚੋਲੇ।
ਲਓ ਜੀ,
ਹਾਂਜੀ ਹਾਂਜੀ ਹਾਂਜੀ, ਹੋਊ ਤੇ ਵੀਰ ਜੀ ਦੱਸਾਂਗੇ, ਕੋਈ ਵੀ ਗੱਲ ਇਹ ਨਹੀਂ ਵੀ ਆਪਾਂ ਪੱਕਾ ਮਾਲ ਵੇਚਣਾ ਵਾ।
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਵੀ ਵੈੜ ਜਿਹੜੀ ਵਿਕਾਊ ਆ, ਰਾਠੀ ਦੇ ਵਿੱਚ ਕ੍ਰੋਸ ਆ।
ਹਾਂ ਹਾਂ
ਰਾਠੀ ਦੇ ਵਿੱਚ ਕੋਈ ਸਾਹੀਵਾਲ ਦਾ ਕ੍ਰੋਸ ਮੰਨ ਲਏ, ਕਿਉਂਕਿ ਕੱਦ ਕਾਠ ਦੀ ਗੱਲ ਕਰ ਲਈਏ ਤੇ HF ਵਹਿੜਾਂ ਵਰਗਾ ਵੱਡਾ ਤੇ ਮੂੰਹ ਮੱਥੇ ਦੀ ਜੇਕਰ ਥੋੜੀ ਜਿਹੀ ਆਪਾਂ ਕਰੈਕਟਰ ਵੇਖ ਲਈਏ ਤੇ ਕਿਤੇ ਨਾ ਕਿਤੇ ਜਿਹੜਾ ਰਾਠੀ ਦੇ ਵਿੱਚ ਕ੍ਰੋਸ ਆ, ਠੀਕ ਆ।
ਹਾਂਜੀ ਹਾਂਜੀ,
ਬਾਕੀ ਤੁਹਾਡੇ ਸਾਹਮਣੇ ਆ, ਬੱਚਾ ਵੀ ਇਹਦਾ ਤੁਹਾਨੂੰ ਪ੍ਰੋਪਰ ਦਿਖਾ ਦਾਂਗੇ ਆਪਾਂ।
ਹਾਂ ਹਾਂ,
12-13 ਕਿਲੋ ਤਾਂ ਇਸ ਵਕਤ ਚੱਲਣ ਡਈ ਆ।
ਹਾਂਜੀ ਹਾਂਜੀ।
ਕਿਸੇ ਰਕਮ ਦਾ ਕੋਈ ਵੀਰ ਝੰਡੇ ਕੋਈ ਭੂਰ ਛੱਟੇ, ਜਿੰਨੇ ਪਸ਼ੂ ਵੀ ਆਪਣੇ ਕੋਲ ਸੋਏ ਸਵਾਏ ਆ।
ਕੋਈ ਵੀਰ ਜੀ ਚਵਾ, ਹਾਂ ਵੀਰ ਜੀ ਚਵਾ ਜਿਹੜਾ ਵਾ ਮਈਆਂ ਵਾਲਾ ਕਰਮਾਂ ਵਾਲੀ ਦਾ ਐ ਪੂਰਾ ਚਵਾ ਪਸਮਾ, ਕੋਈ ਡੋਕਲ ਨਹੀਂ, ਕੋਈ ਮਲਕਣ ਨਹੀਂ, ਇਹ ਨਹੀਂ ਕੋਈ ਟੁੱਟ ਕੇ ਆਊ ਜਿਹੜੀ ਕੋਈ ਸੂਈ ਆ, ਜੇ ਕੋਈ ਟੁੱਟੂਗੀ ਤੇ ਹਾਂਜੀ ਹਾਂਜੀ ਹਾਂ
ਆਹ ਠੀਕ ਆ, ਠੀਕ ਆ, ਕੋਈ ਟੁੱਟਮਾ ਚੁਆ ਪਸਮਾ ਨੀਗਾ। ਇੱਕ ਬੱਚਾ ਇੱਕ ਵਾਰੀ ਪਹਿਲਾਂ ਆਪਾਂ ਦਿਖਾ ਦਈਏ ਤੁਹਾਨੂੰ, ਇਹਦੀ ਵੱਛੀ ਆ, ਠੀਕ ਆ ਜੀ। ਵੱਛੀ ਇਹਦੇ ਮਗਰ ਵੀ ਵੱਛੀ, ਦੋ ਵੱਛੀਆਂ ਸੂਈਆਂ ਨੇ, ਦੋ ਮਗਰ ਹੀ ਜਿਹੜੀਆਂ ਵੱਛੀਆਂ, ਠੀਕ ਆ ਜੀ।
ਹਾਂ।
ਆਹ ਦੇਖੋ, ਆਹ ਵੈ ਬਿਲਕੁਲ ਜਿਹੜਾ ਬੱਚਾ ਡੱਬਾ, ਠੀਕ ਆ ਜੀ। ਓਕੇ, ਠੀਕ ਆ। ਤੇ ਝੰਡੇ ਵੀਰ ਇਹਦਾ ਅੱਜ ਮੁੱਲ ਫਿਰ ਕੀ ਰੱਖਿਆ, ਕਿੰਨੇ ਕੁ ਦੀ ਦੇਣੀ ਅੱਜ?
ਵੀਰ ਜੀ ਮੁੱਲ ਆਪਾਂ ਇਹਦਾ ਕਰਦੇ ਆ 45,000 ਰੁਪਈਆ।
45 ਵੀ ਲੈ ਦੇ ਵਾਲੀ ਗੱਲਬਾਤ ਜਿੱਥੇ ਝੰਡੇ ਵੀਰ ਵੀ ਰਸਤਾ ਮਿਲ ਜਾਏ ਵੀ ਉੱਥੇ ਵੀ ਐਂਡ ਹੀ ਹੈ 40,000 ਦੀ।
ਹਾਂਜੀ ਹਾਂਜੀ। ਲੈ ਦੇ ਵੀਰ ਜੀ 40,000 ਦੀ ਦੇ ਦਈਏ, 40,000 ਦੀ ਦੇ ਦਈਏ। ਹਾਂਜੀ, 40,000 ਦੀ। ਵੱਛੀ ਵੇਖੋ ਤਾਂ ਬਹੁਤ ਵਧੀਆ ਜੀ, ਦੁੱਧ ਵਾਲੀ ਆ, ਥਣ ਚੱਡੇ ਵਾਲੀ, ਮਗਰ ਵੀ ਆ ਵੇਖੋ ਥਣ ਥੁਣ।
ਹਾਂ ਹਾਂ,
ਇਹ ਥਣ ਕਈ ਮੇਰੇ ਵੀਰ ਭਰਾ ਮੰਨ ਲਓ ਇਹ ਗੱਲ ਹੈਗੀ ਭਾਲਦੇ ਆ ਵੀ ਵੱਡਾ ਮੰਨ ਲਓ ਇਹ ਗੱਲ ਹੈਗੀ ਆ ਵੇਖੋ ਏਦਾਂ।
ਲਓ ਜੀ, ਆ ਕਰੋ ਚੈੱਕ, ਠੀਕ ਆ ਜੀ। ਥੋੜੀਆਂ ਦੋ ਦੋ ਚਾਰ ਚਾਰ ਧਾਰਾਂ ਵੀ ਛੋਟਾ ਵੀਰ ਮਾਰ ਕੇ ਦਿਖਾਈ ਜਾਂਦਾ।
ਹਾਂ ਹਾਂ, ਅਗਲੇ ਦੀ।
ਅਗਲੇ ਤਾਂ ਥਣਾਂ ਦੀਆਂ ਧਾਰਾਂ ਤੇ ਆਹ ਮਗਰਲੇ ਥਣਾਂ ਦੀਆਂ ਧਾਰਾਂ ਵੇਖੋ, ਕੋਈ ਭੂਰ ਛੱਟਾ ਇਹਦੇ ਵਿੱਚ ਦੱਸ ਦੇਣਾ ਸੀ ਝੰਡੇ ਭਰਾ ਨੇ ਪਹਿਲਾਂ ਹੀ, ਤੇ ਕੋਈ ਉਹ ਜਿਹੜੀ ਗੱਲਬਾਤ ਨਹੀਂ ਹੈਗੀ ਗੀ।
ਹਾਂ ਹਾਂਜੀ, ਆ ਵੇਖੋ। ਨਾ ਜੀ ਨਾ ਨਾ। ਹਾਂ ਹਾਂ
ਤੇ ਅਗਲੇ ਪਿਛਲੇ ਦਾ ਝੰਡਾ ਵੀਰਾਂ ਦਾ ਵੀ ਚੁਆ ਪਸਮਾ ਵੀ ਇੱਕੋ ਜਿਹਾ, ਇਹ ਨਹੀਂ ਵੀ ਕਿਸੇ ਧਾਰਾਂ ਵੱਧ ਘੱਟ, ਉਹ ਨੌਬਤ ਨਹੀਂ ਆਉਂਦੀ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ। ਨਾ ਨਾ ਵੀਰ ਜੀ, ਸੇਵਾ ਚੋਂ ਥੋੜੀ ਜਿਹੀ ਵਿਚਾਰੀ ਰਹੀ ਉਹੋ ਜੀ, ਜੇ ਸੇਵਾ ਹੋਵੇ, ਹਾਂਜੀ ਸੇਵਾ ਹੋਵੇ 18-20 ਕਿਲੋ ਵਾਲੀ ਆ ਵੈੜ।
ਰੁੱਖੀ ਰਹੀ ਹੈ। ਹਾਂ
ਹਾਂਜੀ, ਇਹਨਾਂ ਤੇ ਚਲੋ ਜੇ ਕੋਈ ਸਾਂਭ ਲੂ ਤੇ ਕਰੂਗੀ ਕਰਮਾਂ ਵਾਲੀ, ਬਾਕੀ ਆਪਾਂ ਤੇ ਜਿੰਨਾ ਵੀਰ ਜੀ ਹੈਗਾ ਕੋਲ ਓਨਾ ਦੱਸਣਾ ਕਿ ਨਹੀਂ।
ਹਾਂ ਹਾਂ ਹਾਂ, ਠੀਕ ਆ ਜੀ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਇੱਥੋਂ ਤੱਕ ਜਿਹੜੀਆਂ ਜਿੰਨੇ ਪਸ਼ੂ ਸੀ ਸਾਰੇ ਸੋਏ ਸਵਾਏ ਸੀਗੇ। ਇੱਧਰ ਤਾਂ ਜੋੜੀ ਇੱਕ ਤੁਹਾਨੂੰ ਦਿਖਾਉਣੇ ਆ, ਜੋੜੀ ਗੱਭਣ ਆ, ਇੱਕ ਬਹੁਤ ਬਾਕਮਾਲ ਬਹੁਤ ਖੂਬਸੂਰਤ ਚੰਗੀ ਵੈੜ ਦਿਖਾਈ ਦੇ ਰਹੀ ਆ, ਠੀਕ ਆ ਜੀ।
ਹਾਂਜੀ।
ਢਾਂਚਾ ਢੂੰਚਾ ਇਹਦਾ ਫੁੱਲ ਵੱਡਾ, ਕੋਈ ਮੇਰਾ ਭਰਾ ਦੂਰੋਂ ਨੇੜਿਓਂ ਆ ਰਿਹਾ ਤੇ ਵੱਡੇ ਕੱਦ ਕਾਠ ਵਾਲੀ ਵੈੜ ਤੁਹਾਨੂੰ ਦਿਖਾ ਦਿੰਦੇ ਆ।
ਹਾਂ
ਬਾਕੀ ਆਹ ਬਾਡੀ ਸਟਰਕਚਰ ਉੱਤੋਂ ਇਹ ਨਹੀਂ ਹੈਗਾ ਵੀ ਕੁੱਬ ਕੱਢਦੀ ਆ ਜਾਂ ਲੱਕ ਬਿਲਕੁਲ ਢੂਈ ਬੈਠਵੀਂ ਆ, ਇੱਕ ਸਾਰ ਬਿਲਕੁਲ ਪੱਧਰ ਉੱਪਰੋਂ ਜਿਹੜੀ, ਠੀਕ ਆ, ਕੰਗਰੋਟ ਤੋਂ।
ਹਾਂ ਹਾਂ ਹਾਂ।
ਤੇ ਝੰਡੇ ਵੀਰ ਇਹਨੇ ਵੀ ਤਕਰੀਬਨ ਹਜੇ ਸਮਾਂ ਖੜਨਾ ਹੈ ਨਾ।
ਇਹ ਵੀਰ ਜੀ ਲੈ ਜੂਗੀ ਦਿਨ ਕਰਮਾਂ ਵਾਲੀ ਅਜੇ।
ਹਾਂ
ਹਾਂਜੀ ਹਾਂਜੀ। ਲਿਫ ਜਿਹੜਾ ਵਾ ਮੰਨ ਲਓ ਇਹ ਗੱਲ ਹੈਗੀ ਆ ਵੀਰ ਜੀ, ਘਰ ਵਾਲਿਆਂ ਦੇ ਦੱਸਣ ਮੁਤਾਬਕ ਨਾ ਵੈੜ ਦੇ ਅਜੇ ਵੀਰ ਜੀ ਇਹਦੇ ਦਿਨ ਹਿਸਾਬ ਲਾ ਲਓ ਵੀ ਮੰਨ ਲਓ 8 ਦਿਨ ਇਹਦੇ ਅਜੇ ਪਏ ਆ ਇਹਦੇ।
ਹਾਂਜੀ। ਤੇ ਇਹ ਸੂਆ ਕਿੰਨਵਾਂ ਗਾ ਦੂਜਾ?
ਵੀਰ ਜੀ ਦੂਜਾ ਦੂਜਾ, ਸਾਈਡਾਂ ਵਾਲੀਆਂ ਜਿੱਦਾਂ ਮਰਜ਼ੀ ਕੋਈ ਮੂੰਹ ਪੁੱਟ ਕੇ ਵੇਖ ਲੇ ਕਰਮਾਂ ਵਾਲੀ ਦਾ, ਸਾਈਡਾਂ ਵਾਲੀਆਂ ਕੰਨੀਆਂ ਵੀਰ ਜੀ ਅਜੇ ਖਲੋਤੀਆਂ ਵਾ, ਬਰਾਬਰ ਹੋਣ ਡਈਆਂ।
ਕੰਨੀਆਂ ਖਲੋਤੀਆਂ ਬਰਾਬਰ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ।
ਅੱਛਾ ਜੀ। ਬਾਕੀ ਢਾਂਚਾ ਢੂੰਚਾ ਝੰਡੇ ਦਾ ਇਹਦਾ ਵੀ ਬਾਹਰ ਕੱਢ ਕੇ ਤੋੜ ਕੇ ਵਿਖਾਈਏ ਤਾਂ ਪਤਾ ਲੱਗਦਾ ਸ਼ਾਇਦ ਹੈ।
ਹਾਂ ਸਹੀ ਗੱਲ ਆ ਵੀਰ ਜੀ, ਪੂਰੀ ਵੇਖ ਲਓ ਵੱਡੀ ਆ।
ਹਾਂ
ਚਲੋ ਇਹ ਆ ਵੀ ਚਲੋ ਦੱਸਣ ਦੇ ਮੁਤਾਬਕ ਤੇ ਵੀਰ ਜੀ ਉਹਨਾਂ ਆਖਿਆ ਵੀ 34 35 ਤੇ ਪਹਿਲੇ ਸੂਏ ਕਰਮਾਂ ਵਾਲੀ ਚੱਲੀ ਆ।
ਠੀਕ ਹੈ।
ਐਰ ਕੀ ਚਲੋ ਸੋਹਣੀ ਉਮੀਦ ਕਰਦੇ ਆ ਕਰਮਾਂ ਵਾਲੀ ਜੇ ਕਹੇ।
ਹਜੇ ਝੰਡੇ ਵੀਰ ਚਲੋ ਆਪਾਂ ਵੈਸੇ ਨਾਰਮਲੀ ਦਿਨ ਵਾਰ ਪੁੱਛ ਲੈਂਦੇ ਆ ਕਿਸੇ ਭੈਣ ਭਰਾ ਤੋਂ ਵੀ ਕੋਈ ਉਹਨਾਂ ਦਾ ਲਿਖਤੀ ਤੌਰ ਤੇ ਲਿਖੇ ਆ ਜਾਂ ਵੈਸੇ ਕੋਈ ਜਨਵਰੀ ਦੇ ਮਹੀਨੇ ਦੇ ਵਿੱਚ ਕਦੋਂ ਪੂਰੇ?
ਹਾਂ ਵੀ ਲਿਖਤੀ ਵੀਰ ਜੀ ਮੰਨ ਲਓ 9 ਤਰੀਕ ਨੂੰ ਇਹਦੇ ਦਿਨ ਪੂਰੇ ਹੁੰਦੇ ਲਿਖਤੀ ਰੂਪ ਦੇ ਵਿੱਚ ਜਿਹੜੀ ਆਪਣੇ ਕੋਲ।
9 ਜਨਵਰੀ ਨੂੰ।
ਹਾਂਜੀ, 9 ਜਨਵਰੀ ਨੂੰ।
ਆਹਾ ਠੀਕ ਆ ਭਰਾ,
ਹਾਂਜੀ ਹਾਂਜੀ। ਤੇ ਬਾਕੀ ਚਲੋ ਇਹ ਗੱਲ ਹੈਗੀ ਆ ਕੋਈ 2-4 ਦਿਨ ਕਰਮਾਂ ਵਾਲੀ ਉੱਤੇ ਵੀ ਖੜ ਸਕਦੀ ਆ, ਬਾਕੀ ਆ ਗਈ ਆ ਹਿਸਾਬ ਨਾਲ ਫੱਬਣ ਦਾ ਵੀ ਕਰਮਾਂ ਵਾਲੀ ਥੱਲੇ ਆ ਵੇਖੋ।
ਠੀਕ ਹੈ ਜੀ।
ਥਣ ਥੁਣ ਵੇਖੋ ਐ ਪੂਰਾ ਮਹੀਂ ਸਪੇਸਾਂ ਚ।
ਲਓ ਦੋਸਤੋ, ਇੱਕ ਵਾਰੀ ਤੁਸੀਂ ਪ੍ਰੋਪਰ ਆਲ ਰਾਊਂਡ ਤੋਂ ਦੇਖੋ।
ਹਾਂ ਹਾਂਜੀ, ਆ ਵੇਖੋ।
ਤੇ ਇੱਧਰ ਮੈਂ ਇੱਕ ਵਾਰੀ ਤੁਹਾਨੂੰ ਬਹਿਣੀ ਵਾਲੀ ਸਾਈਡ ਤੇ ਵੀ ਬਹਿ ਕੇ ਦਿਖਾਉਣਾ ਆ।
ਹਾਂ
ਕਰਿਓ ਮਾੜਾ ਜਿਹਾ ਨੋਟ।
ਹਾਂ
ਹਵਾਨੇ ਚੱਡੇ ਦੇ ਉੱਪਰ ਨਾੜਾ ਇਸ ਤਰ੍ਹਾਂ ਜਿਵੇਂ ਫੁਲਕਾਰੀ ਤੇ ਕਢਾਈ ਕੀਤੀ ਹੁੰਦੀ ਆ, ਬਰੀਕ ਨਾੜਾਂ ਨੇ।
ਹਾਂਜੀ ਹਾਂਜੀ, ਪੂਰੀਆਂ ਵੀਰ ਜੀ ਆ ਵੇਖੋ ਸਾਰੇ।
ਜਿਵੇਂ ਜਿਵੇਂ ਮੈਨੂੰ ਤਾਂ ਵੀਰ ਝੰਡੇ ਚੱਡੇ ਨੇ ਭਰਿਆ ਨਾ, ਤੇ ਮੈਨੂੰ ਨਾੜਾਂ ਓਨੀ ਨੇ ਮੋਟੀਆਂ ਦਿਖਾਈ ਦੇਣਗੀਆਂ।
ਹਾਂ ਹਾਂ, ਉਵੇਂ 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 ਮੋਟੀਆਂ ਵੀਰ ਜੀ ਦੇਣਗੀਆਂ ਦਿਖਾਈਆਂ।
ਤਾਂ ਨਿੱਕੇ ਵੀਰ ਥੋੜਾ ਸਲੋ ਆਪਾਂ ਤੋੜ ਕੇ ਦਿਖਾਈਏ ਹੈ।
ਹਾਂਜੀ, ਫਿਰ ਇਹ ਤੋਰਾ ਤਾਰਾ ਵੀਰ ਜੀ ਇੱਕ ਤੇ ਹੁੰਦਾ ਨਾ, ਮੰਨ ਲਓ ਕਈ ਮੰਨ ਲਓ ਘੋੜੀਆਂ ਵਰਗਾ ਤੋਰਾ ਵੇ, ਲੈ ਜਾ ਲੈ ਜਾ ਤੰਮਰ ਲੰਮੀ ਤੋਰਾ ਵੇਖੋ।
ਹਾਂ ਬਿਲਕੁਲ ਜੀ। ਸੋ 9 ਜਨਵਰੀ ਨੂੰ ਦੋਸਤੋ ਦਿਨ ਪੂਰੇ ਆ ਤੇ ਅੱਜ 2 ਜਨਵਰੀ ਆ।
ਹਾਂਜੀ ਹਾਂ
ਤਕਰੀਬਨ ਹਜੇ 6 ਤੋਂ 7 ਕੁ ਦਿਨ, ਹਫਤਾ ਮੰਨ ਕੇ ਕੋਈ ਭਰਾ ਸੌਦਾ ਕਰ ਲੇ, ਹਫਤੇ ਤੱਕ ਜਿਹੜੀ ਕਰਮਾਂ ਵਾਲੀ ਬਿਲਕੁਲ ਦਿਨਾਂ ਦੇ ਵਿੱਚ ਬਰਾਬਰ ਤੇ ਉੱਪਰ ਦਿਨ ਵੀ ਲੈ ਕੇ ਜਾਊਗੀ, ਠੀਕ ਹੈ ਜੀ।
ਹਾਂ ਹਾਂ ਜਾਊਗੀ ਵੀਰ ਜੀ। ਨਾਲੇ ਇਹ ਪਤਾ ਗੱਲ ਕੀ, ਵਹਿੜਾਂ ਵੀਰ ਜੀ ਇਹ ਸੂੰਦੀਆਂ ਸੂੰਦੀਆਂ ਕਰਮਾਂ ਵਾਲੀਆਂ ਬਣ ਜਾਂਦੀਆਂ, ਬਾਕੀ ਬੱਚਾ ਝੱਟ ਕੇ ਵੀ ਥੱਲੇ ਐ ਵਧੀਆ ਪੂਰੀਆਂ ਕਰਮਾਂ ਵਾਲੀਆਂ ਹੁੰਦੀਆਂ, ਨਿੱਗਰ ਬਣ ਜਾਂਦੀਆਂ।
ਲੈ ਜੇ 2 ਲੈ ਜੇ 4। ਹਾਂ ਠੀਕ ਹੈ ਜੀ। ਸੋ ਆਰਡਰ ਆਰਡਰ ਦੀ ਬੜੀ ਬਾ ਕਮਾਲ ਆ, ਠੀਕ ਹੈ ਜੀ।
ਹਾਂਜੀ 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 ਤੇ ਹਾਂਜੀ ਹਾਂਜੀ, ਪੂਰੀ ਪੂਰੀ ਪੱਬੂ ਵੀਰ ਜੀ।
ਥੱਲੇ ਲੇਵੇ ਦੀ ਭਾਂਡੇ ਭੁੰਡੇ ਦੀ ਬੜੀ ਖੁੱਲਣੀ ਹੈ ਜੇ ਥੱਲਿਓ, ਉਹ ਆਪਾਂ ਅੱਗੇ ਸਮੇਂ ਤੇ ਛੱਡ ਦਿੰਦੇ ਆ।
ਆ ਵੇਖੋ, ਆ ਸਾਰੇ ਲੜ ਲੁੜ ਵੇਖੋ ਕਿੱਥੋਂ ਤੱਕ ਕਰਮਾਂ ਵਾਲੀ ਆ ਵੇਖੋ, ਆ ਵੇਖੋ।
ਹਾਂ ਨੇ ਬਣੂਗੀ ਝੰਡੇ ਵੀਰ ਪੂਰੀ, ਰਿਕਾਰਡ ਤੋੜੂਗੀ ਕਰਮਾਂ ਵਾਲੀ।
ਹਾਂਜੀ ਹਾਂਜੀ, ਪੂਰੀ ਕਰਮਾਂ ਵਾਲੀ ਬਣੂਗੀ। ਹਾਂ
ਜਿੱਡੀ ਉੱਤੋਂ ਨਹੀਂ ਥੱਲਿਓ ਬੰਨਾ ਚਾਹੀਦਾ ਬੈਠ ਨੂੰ, ਉੱਤੋਂ ਕਰਮਾਂ ਵਾਲੀ ਬਾ ਕਮਾਲ ਆ।
ਹਾਂਜੀ ਹਾਂਜੀ ਹਾਂਜੀ
ਤੇ ਇਹ ਝੰਡੇ ਵੀਰ ਅੱਜ ਸੇਲ ਕਰਦੇ ਪਏ ਆ ਤੇ ਤੁਹਾਡੇ ਅਕੋਰਡਿੰਗ ਆ ਵੀ ਤੁਸੀਂ ਦੱਸਣ ਦਾ ਵੀ ਘੱਟੋ ਘੱਟ ਵੀ 30 ਤੋਂ 35 ਦੇ ਦਰਮਿਆਨ ਚੱਲੀ ਆ,
ਹੂੰ ਹਾਂਜੀ ਹਾਂਜੀ, ਚੱਲੂਗੀ ਵੀਰ ਜੀ, ਐਰਕੀ ਵੀ ਕਰਮਾਂ ਵਾਲੀ ਦਊਗੀ, 40 42 ਦਊ ਜੇ ਕਹੇ ਸੇਵਾ ਚੰਗੇ ਫਾਰਮਰ ਕੋ ਚੱਲ ਗਈ ਤੇ ਵੀਰ ਜੀ।
ਠੀਕ ਆ। ਅੱਛਾ ਹਾਂ
ਜਾਤ ਬਰੀਡ ਬੜੀ ਆ ਨਾ, ਫਿਰ ਤੁਹਾਨੂੰ ਪਤਾ ਸਾਰੀਆਂ ਚੀਜ਼ਾਂ ਕਰਮਾਂ ਵਾਲੀ ਨੂੰ ਇਹ ਘਰ ਘਰ ਲੱਗੀਆਂ ਹੈਂ।
ਹਾਂਜੀ ਹਾਂਜੀ ਹਾਂ,
ਤੇ ਆਹ ਵੇਖੋ ਸੀਲੀਆਂ ਸੂਲੀਆਂ ਐਨ, ਭਾਵੇਂ ਹੱਥੀ ਮੁੱਠੀ ਵਾਲਾ ਵੀ ਕਈ ਹੁਣ ਆਮ ਤੁਹਾਨੂੰ ਪਤਾ ਵੀ ਕਈਆਂ ਫਾਰਮਾਂ ਤੋਂ ਆਮ ਫਾਰਮਾਂ 'ਚ ਤੁਹਾਨੂੰ ਪਤਾ ਮਸ਼ੀਨਾਂ ਵੀ ਨਹੀਂ ਹੈਗੀਆਂ, ਜਿੱਦਾਂ ਮਰਜ਼ੀ।
ਆਪਾਂ ਮਸ਼ੀਨੀ ਥਣ ਵੀ ਹੈ, ਬਾਕੀ ਇਹ ਹੱਥੀ ਚਵਾਈ ਦਾ ਬੜਾ ਥਣ ਆ, ਠੀਕ ਆ ਜੀ।
ਹਾਂਜੀ ਹਾਂਜੀ, ਹੱਥੀ ਚਵਾਈ ਵਾਲਾ ਬਹੁਤ ਵਧੀਆ ਥਣ। ਹਾਂਜੀ ਹਾਂ, ਵਧੀਆ ਵਧੀਆ ਵੀਰ ਜੀ ਤੱਪਣ।
ਸੋ ਟਿੱਪਣ ਤੁੱਪਣ ਵੀ ਜਿਹੜਾ ਦੋਸਤੋ ਆ ਤੁਸੀਂ ਨਾਲ ਦੀ ਨਾਲ ਦੇਖ ਲਓ, ਠੀਕ ਆ ਜੀ।
ਹਾਂ ਹਾਂ, ਮਾਰ ਦੇ।
ਤੇ ਆ ਕਰੋ ਚੈੱਕ ਜੀ।
ਹਾਂ ਹਾਂ, ਚੌਂ ਚੋਂ ਚੌਂ ਚੋਂ ਮਾਰ ਦੇ ਪੁੱਤ।
ਠੀਕ ਆ ਜੀ, ਠੀਕ ਆ, ਠੀਕ ਆ ਜੀ, ਠੀਕ ਆ, ਠੀਕ ਆ।
ਹਾਂ ਤੇ ਬਸ ਠੀਕ ਆ।
ਅੱਛਾ ਝੰਡੇ ਵੀਰ ਦੇ ਦਈਏ ਕਿੰਨੇ ਦੀ?
ਹਾਂ ਵੀਰ ਜੀ, ਜਿੱਡੀ ਵੈੜ ਆ, ਚਲੋ ਮੁੱਲ ਤੇ ਭਾਵੇਂ ਦਾ 1.5 ਵੀ ਕਰ ਲਈਏ, 40 ਵੀ ਕਰ ਲਈਏ, 1.15 ਦੀ ਵੀਰ ਜੀ ਦੇ ਦਈਏ।
ਹਾਂ
ਹਾਂ ਨਾ।
1.15 ਦੀ।
ਹਾਂਜੀ, 1.15 ਦੀ ਹਾਂ ਨਾ।
ਬਾਕੀ ਗੁੰਜਾਇਸ਼ ਹੈਗੀ ਹੈ, ਮੌਕੇ ਤੇ ਮਾਨਤਾਨ ਹੋ ਜਾਊਗਾ।
ਵੀਰ ਜੀ ਮਾਨਤਾ ਨਹੀਂ ਹੈ ਕੋਈ ਯਾਰ ਖੰਡ ਦਾ ਜ਼ਿਆਦਾ।
ਸੋ ਖੁਸ਼ ਹੋ ਕੇ ਜਿੰਨਾ ਵੀ ਕਰੋਗੇ ਨਵੇਂ ਸਾਲ ਤੇ, ਚਲੋ ਕੋਈ ਭੈਣ ਭਰਾ ਆਪਣੇ ਨਾਲ ਸੌਦਾ ਕਰੇ।
ਹਾਂਜੀ ਹਾਂਜੀ, ਜਿੰਨਾ ਵੀ। ਹਾਂਜੀ ਹਾਂਜੀ, ਤਾਈਓ ਵੀਰ ਜੀ ਜਾਇਜ਼ ਹੀ ਆ, ਚਲੋ ਇਹ ਹਾਂਜੀ ਹਾਂਜੀ, ਸੌਦਾ ਕਰੇ ਕੋਈ ਵੀਰ ਭਰਾ, ਕੋਈ ਇਹੋ ਜਿਹੀ ਨਹੀਂ ਕੋਈ ਗੱਲ ਹੈਗੀ।
ਹਾਂ ਹਾਂ
ਬਾਕੀ ਇਹ ਆ ਵੀ ਵੈੜ ਵੀਰ ਜੀ, ਬਾਕੀ ਵੈੜ ਵੇਖ ਕੇ ਕੋਈ ਨਾ ਆਖੂਗਾ ਵੀ ਕੋਈ ਇੰਨੇ ਲੈ ਲਾ ਉਹਨੇ ਲੈ ਲਾ।
ਹਾਂ, ਮੈਂ ਨਾ ਵੀ ਚਲੋ ਉਹਦੇ 'ਚ ਕੋਈ ਸ਼ੱਕ ਨਹੀਂਗਾ ਤੇ ਮਾਲਕ ਚਲੋ।
ਹਾਂਜੀ ਹਾਂਜੀ, ਹਿਸਾਬ ਲਾ ਲਓ ਵੀ ਜਿਹਨੂੰ ਆਂਦੇ ਆ ਵੀ ਦੂਜਾ ਬੰਨਾ ਨਹੀਂ ਨਾ ਦੀਦਾ, ਉਹ ਗੱਲ ਹੁੰਦੀ ਆ।
ਹਾਂ ਬਿਲਕੁਲ।
ਹਾਂਜੀ ਹਾਂਜੀ ਤੇ ਹਾਂ ਹਾਂਜੀ ਹਾਂ
ਲਓ ਦੋਸਤੋ, ਬਹੁਤ ਚੰਗੇ ਐਨੀਮਲ ਨੇ, ਚੰਗੀ ਵੈੜ ਤੁਹਾਨੂੰ ਦਿਖਾਤੀ ਆ। 1.15 ਦੇ ਵਿੱਚੋਂ ਝੰਡਾ ਵੀਰਾਂ ਦਾ ਵੀ ਕੋਈ 1000 ਖੰਡ ਦਾ ਕੋਈ ਲੈਸ ਕਰ ਦਿਆਂਗੇ, ਮਾਨਤਾਨ ਕਰ ਦਿਆਂਗੇ। ਬਾਕੀ ਮੌਕੇ ਤੇ ਆ ਜਾਓ, ਕੋਈ ਭਰਾ ਨੂੰ ਫਿੱਟ ਬਹਿ ਜਾਣੀ ਆ, ਜਿੱਥੇ ਵੀ ਤਾਲਮੇਲ ਬਹਿੰਦਾ ਤੁਸੀਂ ਬਿਠਾ ਲਿਓ ਆਪਣਾ।
ਹਾਂ ਹਾਂਜੀ ਹਾਂਜੀ
ਤੇ ਅੱਗੇ ਨੈਕਸਟ ਆਪਾਂ ਤੁਹਾਨੂੰ ਇੱਕ ਹੋਰ ਵੈੜ ਦਿਖਾ ਦਿੰਦੇ ਆ, ਠੀਕ ਹੈ ਜੀ। ਤੇ ਤਕਰੀਬਨ ਇਹਦੇ ਵੀ ਹਾਈਟ ਕੱਦ ਫੁੱਲ ਵੱਡੀ ਆ।
ਹਾਂਜੀ ਹਾਂਜੀ, ਗੱਭਣਾ ਵੀਰ ਜੀ ਇਹ ਵੀ ਕਰਮਾਂ ਵਾਲੀ।
ਇਹ ਵੀ ਝੰਡੇ ਵੀਰ ਵੈਸੇ ਗੱਭਣ ਨਾ? ਲਓ ਵੀ ਇਹ ਵੀ ਗੱਭਣ ਆ, ਠੀਕ ਆ ਜੀ, ਠੀਕ ਆ ਜੀ।
ਆ ਵੇਖੋ, ਇਹ ਵੀ ਬਣੂ ਅਜੇ, ਇਹ ਵੀ ਦਿਨ ਖੜਦੀ ਵੀਰ ਜੀ।
ਤੇ ਇੱਕ ਵਾਰੀ ਤੁਹਾਨੂੰ ਆਪਾਂ ਪੂਰੀ ਬਾਹਰ ਇੱਧਰ ਕੱਢ ਤੋਰ ਫੇਰ ਕੇ ਦਿਖਾਉਣੇ ਆ।
ਹਾਂਜੀ ਹਾਂਜੀ
ਇਹ ਸੂਬਿਆਂ 'ਚ ਕਿਵੇਂ ਆ?
ਹਾਂ, ਇਹ ਸੋਇਆ ਚ ਵੀਰ ਜੀ ਇਹ ਮੰਨ ਲਓ ਇਹ ਆ ਵੀ ਦੂਜਾ ਨਾ ਆਖਿਆ, ਵੱਧ ਤੋਂ ਵੱਧ ਤੀਜਾ ਹੋਊਗਾ ਵੀਰ ਜੀ।
ਅੱਛਾ ਜੀ।
ਹਾਂਜੀ, ਬਾਕੀ ਇਹ ਆ ਵੀ ਤੋਰਾ ਤਾਰਾ ਵੇਖੋ, ਇਹਦਾ ਵੀ ਘੋੜੀ ਵਰਗਾ ਕਰਮ ਵਾਲੀ ਦਾ, ਇਹ ਨਹੀਂ ਵੀ ਮੰਨ ਲਓ ਕੋਈ ਉਹੋ ਜੀ।
ਤੇ ਜਿੱਦਾਂ ਕਿ ਨਾਰਮਲ ਆਪਾਂ ਚੰਗੇ ਵਧੀਆ ਚੰਗੇ ਚੰਗੇ ਫਾਰਮਾਂ ਦੇ ਵਿੱਚ ਦੇਖਦੇ ਆ ਵੀ ਹਾਈਟ ਕੱਦ ਵਾਲੇ ਪਾਸਿਓਂ, ਤੇ ਕੋਈ ਦੁੱਧ ਮਿਲਕ ਦਾ ਇਹਦਾ ਦੱਸਿਆ ਕੋਈ ਪਿਛਲੇ ਸੂਬੇ ਦਾ?
ਹਾਂਜੀ ਹਾਂਜੀ ਹਾਂਜੀ। ਹਾਂ, ਦੱਸਿਆ ਵੀਰ ਜੀ, ਇਹ ਚੱਲੀ ਜੇ 42 45 ਤੇ ਚੱਲੀ ਜੇ ਪਿਛਲੇ ਸੂਏ।
ਅੱਛਾ ਜੀ, 40 ਤੋਂ ਪਲੱਸ ਵਾਲੀ ਹੈ ਫਿਰ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਬਾਈ।
ਹਾਂ
ਲਓ ਦੋਸਤੋ, 40 ਤੋਂ ਪਲੱਸ 42 45 ਤੇ ਝੰਡਾ ਵੀਰ ਦੱਸ ਰਿਹਾ।
ਹਾਂ
ਜਿੱਥੋਂ ਵੀ ਐਨੀਮਲ ਪਸ਼ੂ ਕੋਈ ਵਪਾਰੀ ਵੀਰ ਖਰੀਦਦਾ ਤੇ ਨਾਰਮਲੀ ਚਲੋ ਉਸ ਘਰੇਲੂ ਵੀਰ ਨੂੰ ਠੀਕ ਆ ਜੀ, ਜਾਂ ਉਸ ਪਸ਼ੂ ਪਾਲਕ ਭਰਾ ਨੂੰ ਪੁੱਛਣਾ ਫਰਜ਼ ਬਣਦਾ ਵੀ ਕੀ ਹੋਇਆ ਪਿੱਛੇ, ਕਿੰਨਾ ਦੁੱਧ ਚਵਾਇਆ।
ਹਾਂ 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 ਹਾਂ
ਉਸ ਬਿਹਾਫ ਤੇ ਜਿਹੜੀ ਆਪਾਂ ਗੱਲਬਾਤ ਕਰਦੇ ਆ, ਪਰ ਢਾਂਚੇ ਦੇ ਅਕੋਰਡਿੰਗ ਜੇਕਰ ਵੇਖੀਏ, ਨਿੱਕੇ ਵੀਰ ਇੱਕ ਵਾਰੀ ਮਾੜਾ ਜਿਹਾ ਨੂੰ ਹੋਰ ਤੋਰ ਕੇ ਦਿਖਾਉਣਾ ਆਪਾਂ ਹੈ।
ਹਾਂ
ਉੱਤੋਂ ਦੋਸਤੋ ਵੇਖੋ ਤੁਸੀਂ, ਠੀਕ ਆ ਜੀ, ਉੱਪਰੋਂ ਵੀ ਚੌੜੀ ਹੈ ਪੂਰੀ ਕਰਮਾਂ ਵਾਲੀ।
ਹਾਂ ਹਾਂ।
ਬਾਕੀ ਫੁੱਲ ਵੱਡੇ ਹਾਈਟ ਕੱਦ ਦੇ ਵਿੱਚ ਆ, ਕੱਦ ਬਹੁਤ ਕਰਮਾਂ ਵਾਲੀ ਨੂੰ ਪੂਰਾ, ਵਜਨ ਲੋਡ ਪੂਰਾ।
ਹਾਂਜੀ ਹਾਂਜੀ।
ਤੇ ਆਹ ਫੇਸ ਦੀ ਕੁਆਲਿਟੀ ਜੇ, ਠੀਕ ਆ।
ਜੰਮੀ ਪਲੀ ਵੀ ਪੂਰੀ ਵੀਰ ਜੀ ਫਿਰ। ਹਾਂ ਹਾਂ।
ਆਹ ਦੇਖੋ ਜੀ, ਠੀਕ ਹੈ ਜੀ। ਸੋ ਨਾੜਾ ਨੂੜਾ ਵੇਨ ਮੂਨ ਜਿੱਦਾਂ ਇੱਕ ਚੰਗੇ ਮਿਲਕ ਵਾਲੇ ਪਸ਼ੂ ਦੀ ਨਿਸ਼ਾਨੀ ਹੁੰਦੀ ਆ, ਠੀਕ ਆ ਜੀ। ਕਾਫੀ ਹਵਾਨੇ ਚੱਡੇ ਦੇ ਉੱਪਰ ਨਾੜਾ ਨੂੜਾ ਨੇ। ਇਹਦੇ ਚ ਵੀਰ ਦਿਨ ਦੱਸੀ ਮਾੜੇ ਕਿੰਨਾ ਕੁ ਸਮਾਂ ਘੱਟੋ ਘੱਟ?
ਇੰਨੇ ਦਿਨ ਵੀਰ ਜੀ ਇਹਦੇ ਹੋਣੇ ਜੇ 13 ਤਰੀਕ ਨੂੰ ਦਿਨ ਪੂਰੇ ਇਹਦੇ 10।
13 ਜਨਵਰੀ ਨੂੰ, ਠੀਕ ਆ ਜੀ, ਠੀਕ ਆ,
ਹਾਂਜੀ, 13 ਜਨਵਰੀ ਨੂੰ। ਹਾਂਜੀ ਹਾਂਜੀ, 10 ਦਿਨ ਵੀਰ ਜੀ ਇਹਦੇ ਅਜੇ 10 11 ਦਿਨ ਪਏ ਜੇ ਕਰਮਾਂ ਵਾਲੀ ਦੇ।
ਠੀਕ ਆ ਜੀ।
ਹਾਂਜੀ ਹਾਂਜੀ। ਪਰ ਬਾਕੀ ਇਹ ਗੱਲ ਹੈਗੀ ਆ ਵੀ ਕਰਮਾਂ ਵਾਲੀ ਖੁੱਲਦੀ ਆਉਂਦੀ ਆ ਫੁੱਲ, ਮੰਨ ਲਓ ਵੇਖੋ ਜੰਮੀ ਪਲੀ ਆ, ਫੁੱਲ ਸੇਵਾ ਚੋਂ ਕਰਮਾਂ ਵਾਲੀ ਆਈ ਆ।
ਹਾਂ, ਲਓ ਜੀ, ਠੀਕ ਆ।
ਹਾਂ
ਸੋ ਚੰਗੀ ਵੈੜ ਆ ਦੋਸਤੋ, ਦੁਧਾਰੂ ਪਸ਼ੂ ਆ।
ਹਾਂ
ਬਾਕੀ ਜਿਵੇਂ ਜਿਵੇਂ ਦਿਨ ਇਹਦੇ ਸੂਣ ਦੇ ਨੇੜੇ ਆਉਣਗੇ, ਉਵੇਂ ਕਰਮਾਂ ਵਾਲੀ ਦੀ ਤਿਆਰੀ ਦਾ ਪਤਾ ਲੱਗ ਜਾਊਗਾ ਵੀ ਕੀ ਤੋਂ ਕੀ ਬਣਦੀ ਆ, ਠੀਕ ਆ।
ਹਾਂ ਹਾਂ। ਪੂਰੀ ਪੂਰੀ ਵਧੀਆ ਵੀਰ ਜੀ, ਇਹ ਵੇਖੋ ਕਿਤਨਾ ਫੱਬਦੀ ਕਰਮਾਂ ਵਾਲੀ।
ਹਾਂ
ਹਾਂ, ਬਾਕੀ ਇਹ ਆ ਵੀ ਜਿਹੜਾ ਨਾ ਆਹ ਵੇਖੋ ਵੀਰ ਜੀ, ਝੋਲਾ ਝਾਲਾ ਵੇਖੋ ਕਿਸ ਤਰ੍ਹਾਂ ਕਰਮਾਂ ਵਾਲੀ।
ਹਾਂ
ਇਹ ਗੱਲ ਇਹ ਨਾ ਵੀਰ ਜੀ, ਚਲੋ ਵੈੜ ਬਾਕੀ ਸਾਰੀ ਖਰੀ ਜੇ, ਇਹ ਜਮਾਂਦਰੂ ਅਗਲੇ ਥਣ ਦੀ ਤਿਲ ਆਪਾਂ ਪਹਿਲਾਂ ਦੱਸ ਦਈਏ।
ਆ ਅੱਛਾ, ਪਰ ਦੱਸਿਆ ਮਗਰੋਂ, ਮੈਂ ਦੱਸਿਆ ਮਗਰੋਂ।
ਹਾਂਜੀ, ਹੈ ਨਹੀਂ ਨਹੀਂ, ਚਲੋ ਆਪਾਂ ਡਿਟੇਲ ਤੇ ਮੰਨ ਲਓ ਇਹ ਗੱਲ ਹੈਗੀ, ਜਦੋਂ ਆਈਏ ਉਦੋਂ ਹੀ ਆਪਾਂ ਮੰਨ ਲਓ ਇਹ ਗੱਲ ਹੈਗੀ ਕਿ ਨਹੀਂ।
ਹਾਂ, ਅਗਲੇ ਥਾਂ ਦੀ ਬਹਿਣੀ ਲੱਗਦੀ, ਮੈਂ ਤਾਂ ਦੇਖ ਰਿਹਾ ਵੀ ਛੋਟਾ ਦਿਖਾ ਰਹੀ ਆ।
ਹਾਂਜੀ ਹਾਂਜੀ, ਛੋਟਾ ਮੰਨ ਲਓ ਇਹ ਗੱਲ ਹੈਗੀ ਆ।
ਹਾਂ, ਚਲੋ ਇਹ ਤਾਂ ਦੱਸਿਆ ਕਿ ਪਤਾ ਲੱਗਣਾ ਨਾ ਸਾਰੇ ਭੈਣ ਭਰਾਵਾਂ ਨੂੰ।
ਹਾਂ, ਬਸ ਬਸ, ਹਾਂਜੀ, ਪਰ ਹਾਂਜੀ, ਬਾਕੀ
ਐਨ ਕੋਈ ਹਿਲਾ ਕੇ ਦਿਖਾ ਦਿਓ। ਲਓ ਜੀ, ਆ ਜਮਾਂਦਰੂ ਤਿਲ ਬਹਿਣੀ ਬਾਈ ਦਾ ਜਿਹੜਾ ਦੋਸਤੋ ਅਗਲਾ ਥਣ ਆ, ਠੀਕ ਆ।
ਹਾਂਜੀ
ਆ ਤੁਸੀਂ ਵੇਖ ਸਕਦੇ ਮਾੜਾ ਬੱਚਾ ਲੱਗਾ ਜਿਹਦੇ ਨਾਲ, ਇਸ ਥਾਣੋਂ ਤਿਲ ਆ ਤੇ ਬਾਕੀ ਤਿੰਨੇ ਥਣ ਵਰਦੇ ਆ ਉਲਟ ਬਹਿਣੀ ਵਾਲੇ ਦੋਨੋਂ, ਉਧਰਲੇ ਅਗਲੇ ਪਿਛਲੇ ਥਣ ਤੇ ਇਧਰਲਾ ਮਗਰਲਾ ਥਣ, ਠੀਕ ਹੈ ਜੀ, ਬਹਿਣੀ ਬਾਈ ਦਾ ਤੇ ਇਹ ਅਗਲੇ ਥਣ ਦੀ ਤਿਲ ਆ, ਠੀਕ ਆ।
ਹਾਂਜੀ ਹਾਂ ਹਾਂ। ਹਾਂਜੀ ਹਾਂਜੀ ਹਾਂਜੀ, ਬਹਿਣੀ ਬਾਈ ਵਾਲਾ। ਹਾਂਜੀ ਹਾਂਜੀ।
ਸੋ ਇਹ ਵਿੱਚ ਆਪਾਂ ਨੋਟ ਕਰਾਤਾ ਕਿਉਂਕਿ ਓਨਰ ਦਾ ਦੱਸਣਾ ਫਰਜ਼ ਬਣਦਾ, ਠੀਕ ਆ।
ਹਾਂ ਹਾਂਜੀ। ਬਾਕੀ ਵੀਰ ਜੀ ਤਿੰਨਾਂ ਥਣਾਂ 'ਚ ਦੁੱਧ ਹੁਣ ਵੀ ਇਹਨੇ 35 40 ਕਿਲੋ ਦੇਣਾ ਵਾ ਕਰਮਾਂ ਵਾਲੀ ਨੇ, ਤਿੰਨਾਂ ਥਣਾਂ 'ਚੋਂ ਮੰਨ ਲਓ, ਇਹ ਨਹੀਂ ਵੀ ਨਹੀਂ।
ਆਹ
ਬਾਕੀ ਰੇਟ ਤੁਹਾਨੂੰ ਪਤਾ ਐਡੀ ਵੈੜ ਉਤਰਾ ਵੀਰ ਜੀ 2 ਲੱਖ ਨੂੰ ਜਾਣੀ ਸੀ, ਠੀਕ ਹੈ ਨਾ ਗੱਲ।
ਹਾਂ, ਇਹ ਫਰਕ ਤਾਂ ਹੈਗਾ ਹੀ ਹੈ ਫਿਰ ਚੀਜ਼ ਦਾ।
ਹਾਂ, ਐਦਾਂ ਆਪਾਂ ਇਹ ਦੇਣੀ ਆ 65,000 ਦੀ, ਤੇ ਕਿੰਨਾ ਫਰਕ ਆ, ਠੀਕ ਹੈ ਨਾ ਗੱਲ।
ਹਾਂ ਹਾਂ, ਬਿਲਕੁਲ ਬਿਲਕੁਲ,
ਦੁੱਧ ਤੇ ਇਹਨੇ ਚਲੋ ਕੋਈ ਚੰਗੇ ਫਾਰਮ ਕੋ ਚੱਲ ਗਈ, ਦੁੱਧ ਤੇ ਇਹਨੇ ਕਰਮਾਂ ਵਾਲੀ ਨੇ ਦਈ ਜਾਣਾ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਜੰਮੀ ਪਲੀ ਵੈੜ ਵੇਖੋ ਕਿੱਥੇ ਆਉਂਦੀ ਮਾਈ, ਕਿੱਡੀ ਕਰਮਾਂ ਵਾਲੀ ਆ, ਸਾਰੇ ਬੰਨੇ ਖੁੱਲੀ ਥੋੜਾ।
ਲਓ ਦੋਸਤੋ, ਤਿੰਨ ਥਣ ਪ੍ਰੋਪਰ ਵਰਦੇ, ਤਿਲੜਾਂ ਦੇ ਵਿੱਚ ਦਿੱਤੀ ਜਾਊਗੀ, ਠੀਕ ਆ ਜੀ।
ਹਾਂ ਹਾਂ ਹਾਂ
ਜੇਕਰ ਪ੍ਰੋਪਰ ਸਹੀ ਹੁੰਦੀ ਤਾਂ ਮੈਨੂੰ ਨਹੀਂ ਲੱਗਦਾ, ਚਲੋ ਹਰੇਕ ਭਰਾ ਜਾਣਕਾਰ ਆ, ਸਾਰੇ ਖਿਡਾਰੀ ਆ ਭਰਾ, ਵੀ ਇਹ ਸ਼ੈ ਕੀ ਸੀ, ਕਿੰਨੇ ਦੀ ਹੋਣੀ ਚਾਹੀਦੀ ਸੀ।
ਹਾਂ, ਬਸ ਬਸ, ਹਾਂਜੀ ਹਾਂਜੀ, ਹਾਂ
ਅੱਜ ਤਿੱਲੜ ਕਰਕੇ ਜਿਹੜੀ ਇਹ ਤੁਹਾਨੂੰ ਅੱਜ 65,000 ਦੀ ਆ, ਤੇ ਮੈਨੂੰ ਲੱਗਦਾ ਵੀ ਉਹ ਨਾ ਥਣ ਤਿੱਲੜ ਬਿਲਕੁਲ ਤਿਲ ਹੁੰਦਾ ਤੇ 1,20,000 ਦੀ ਤਾਂ ਹੈ ਨਹੀਂ ਸੀਗੀ ਉਹਦਾ, ਫਿਰ ਆਪਾਂ ਨੂੰ ਪਤਾ ਗੱਲ ਗਾਂਹ ਦੀ ਸੀ।
ਹਾਂ, ਹੈਗੀ। ਹਾਂ, ਗਾਂਹ ਦੀਆਂ ਗਾਂਹ ਦੀਆਂ ਗੱਲਾਂ ਵੀਰ ਜੀ।
ਬਾਕੀ ਹੋਣੀ ਚਾਹੀਦੀ ਆ, ਪਸ਼ੂ ਦੀ ਕਰਤੂਤ ਹੋਣੀ ਚਾਹੀਦੀ ਵੀ 40 ਤੋਂ ਬਾਹਰ ਚੱਲਣ ਵਾਲੀ। ਤੇ ਆਪਾਂ ਨੂੰ ਪਤਾ ਹੀ ਵਹਿੜਾਂ ਦੇ ਮੁੱਲ ਕਿਉਂ ਨਹੀਂ ਹੈਗੇ ਕਿ ਕੋਈ ਮੁੱਲ ਅੱਜ ਕੱਲ੍ਹ ਲੱਖਾਂ ਤੋਂ ਵੀ ਗੇਮ ਬਾਹਰ ਹੋਈ ਪਈ ਆ।
ਹਾਂਜੀ ਹਾਂ, ਚੱਲੂਗੀ ਵੀਰ ਜੀ, ਚੱਲਣੀ ਚੱਲਣੀ ਆ ਹੈਗੇ। ਹਾਂਜੀ ਹਾਂਜੀ, ਬਸ ਚੰਗੇ ਚੰਗੇ ਮੰਨ ਲਓ ਇਹ ਗੱਲ ਹੈਗੀ, ਜਿਹਨੇ ਵੀਰ ਜੀ ਘਰੇ ਚੋਣਾ ਵਾ, ਮੰਨ ਲਓ ਦੁੱਧ ਇੰਨਾ, ਚਲੋ ਸੇਵਾ ਕਰਨੀ ਆ ਉਹਨੂੰ ਕੀ ਆ, ਨਾਲੇ ਭਾਅ ਬੜਾ ਰੋਕ ਵੀਰ ਜੀ।
ਹਾਂ ਬਿਲਕੁਲ,
ਠੀਕ ਹੈ ਨਾ ਗੱਲ? ਆਮ ਜਿਹੜੀ ਮੰਨ ਲਓ 65,000 ਦੀ ਵੈੜ ਜਿਹੜੀ ਆ, ਉਹ ਵੀਰ ਜੀ ਮਿਲਦੀ 12 14 ਕਿਲੋ ਵਾਲੀ।
ਹਾਂ
ਠੀਕ ਹੈ ਨਾ ਗੱਲ? ਤੇ ਮੰਨ ਲਓ ਇਹਨੇ ਤਿੰਨਾਂ ਥਣਾਂ ਚੋਂ ਕਰਮ ਵਾਲੀ ਨੇ ਵਧੀਆ ਰਮਾਨ ਨਾਲ ਇਹ ਗੱਲ ਹੈਗੀ 40 ਕਿਲੋ ਕੱਢਣਾ।
ਹਾਂ।
ਹਾਂਜੀ ਹਾਂਜੀ ਤੇ ਹਾਂਜੀ
ਲਓ ਜੀ, ਅਬ ਦੋਸਤੋ ਇਹ ਡਿਟੇਲ ਆ, ਠੀਕ ਆ ਜੀ, ਇਸ ਵੈੜ ਦੀ ਆਪਾਂ ਤੁਹਾਨੂੰ ਪ੍ਰੋਪਰ ਖੋਲ ਕੇ ਤੋੜ ਕੇ ਦਿਖਾਈ ਆ।
ਹਾਂ
ਸੋ ਜਿੰਨੀ ਵੀ ਇਹਦੇ ਬਾਰੇ ਇਨਫੋਰਮੇਸ਼ਨ ਹੈਗੀ ਆ ਜਾਂ ਮੌਕੇ ਤੇ ਸੀਗੀ ਜਾਂ ਪਿੱਛੋਂ ਮਿਲੀ ਆ, ਉਹ ਤੁਹਾਡੇ ਸਾਹਮਣੇ ਆਪਾਂ ਪੇਸ਼ ਕਰਤੀ ਆ।
ਹਾਂ ਹਾਂਜੀ
ਬਾਕੀ ਵੱਡੇ ਹਾਈਟ ਕੱਦ ਬੁੱਤ ਦੇ ਵਿੱਚ ਆ। ਇੱਕ ਤਾਂ ਤੁਹਾਨੂੰ ਜਿਹੜਾ ਆਪਾਂ ਇੱਧਰ ਦਿਖਾਇਆ, ਠੀਕ ਆ ਜੀ, ਬਾਜ ਦਾ ਬੱਚਾ ਹਨਾ, ਇਹ ਤਾਂ ਬਹੁਤ ਖੂਬਸੂਰਤ ਚੰਗੀ ਵੱਛੀ ਆ।
ਹਾਂਜੀ ਹਾਂਜੀ
ਚਲੋ ਕਿਸੇ ਭਰਾ ਨੇ ਫਾਰਮ ਚਾਹੇ ਛੋਟਾ ਓਪਨ ਕੀਤਾ, ਨਵਾਂ ਕੰਮ ਚਲਾਇਆ, ਚਾਹੇ ਕੋਈ ਵੀਰ ਚੰਗਾ ਫਾਰਮ ਚਲਾ ਰਿਹਾ, ਜਿਹੜਾ ਜਿਹੜਾ ਵੀ ਕੋਈ ਭਰਾ ਘਰੇਲੂ ਕੋਈ ਹੱਥ ਪਾਉਣਾ ਚਾਹੁੰਦਾ, ਪਾ ਸਕਦੇ ਹੋ ਤੁਸੀਂ, ਠੀਕ ਆ।
ਹਾਂ ਹਾਂਜੀ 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 ਹਾਂ
ਵੱਛੀ ਬੜੀ ਪਿਆਰੀ ਆ, ਠੰਡੀ ਧੀਰੀ ਆ, ਸਲੱਗ ਸਲੁੱਗ ਬਹੁਤ ਜ਼ਿਆਦੀ ਆ। ਥਣ ਵੀ ਕਰਮ ਵਾਲੀ ਨੂੰ ਹੱਥੀ ਮੁੱਠੀ ਵਾਲਾ, ਇਹ ਨਹੀਂ ਵੀ ਕਿਸੇ ਵੀਰ ਕੋਲ ਮਸ਼ੀਨ ਨਹੀਂ ਹੈਗੀ ਮਿਲਕ ਵਾਲੀ ਤੇ ਉਹ ਵਹਿੰਦਾ ਫਿਰੂਗਾ, ਠੀਕ ਆ ਜੀ।
ਹਾਂਜੀ ਹਾਂਜੀ
ਹੱਥੀ ਮੁੱਠੀ ਵਾਲਾ ਥਣ ਆ ਤੇ ਅੱਗੇ ਭਾਵੇਂ ਮਸ਼ੀਨੀ ਚਵਾਈ ਕਰ ਲਓ।
ਹਾਂ।
ਤੇ ਇਹ ਅੱਜ ਨਗ ਨੇ ਵੀਰ ਝੰਡੇ ਦੇ ਕੋਲੇ ਪੰਜ, ਠੀਕ ਆ ਜੀ, ਪੰਜ ਨਗ ਨੇ। ਵੱਛੀਆਂ ਦੋ ਹੀ ਸੂਈਆਂ ਨੇ, ਠੀਕ ਆ ਜੀ, ਤੇ ਇੱਕ ਝੋਟੀ ਸੂਈ ਆ, ਬਿਲਕੁਲ ਸੱਜਰ ਤਾਜੀ, ਬੌਲੇ ਤੇ ਚੱਲਣ ਡਈ ਆ। ਸੋ ਪੜਤਾ ਬਿਲਕੁਲ ਜਾਇਜ਼ ਆ। ਇਹ ਨਗ ਨੇ ਤੇ ਵੀਰ ਝੰਡੇ, ਹੋਰ ਕੋਈ ਗੱਲਬਾਤ?
ਵਧੀਆ, ਠੀਕ ਠਾਕ ਵੀਰ ਜੀ, ਵਧੀਆ। ਹਾਂ, ਨੰਬਰ ਵੀਰ ਜੀ ਹੈਗਾ 9872439717।
ਤੇ ਇੱਕ ਆਪਣੇ ਨੰਬਰ ਦੱਸ ਦੇ ਫਿਰ।
ਦੂਜਾ ਨੰਬਰ ਹੈਗਾ ਜੀ 8264720068। ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਤੇ ਕਿਸੇ ਨੇ ਵੀਰ ਭਰਾ ਨੇ ਆਉਣਾ ਗ੍ਰੈਂਡ ਕੈਰੋਂ ਦਾ, ਬਾਕੀ ਆਮ ਵੀਰ ਭਰਾਵਾਂ ਨੂੰ ਸਾਰਿਆਂ ਨੂੰ ਤਕਰੀਬਨ ਪਤਾ ਹੀ ਆ ਵੀ ਉੱਥੇ ਜਾਣਾ। ਹਾਂਜੀ ਹਾਂਜੀ, ਤੇ ਕਿਰਪਾ।
ਠੀਕ ਹੈ ਮਹਾਰਾਜ।
ਹਾਂਜੀ ਹਾਂਜੀ, ਠੀਕ ਹੈ ਜੀ।
ਲਓ ਦੋਸਤੋ, ਇਹ ਅੱਜ ਨਗ ਨੇ ਵੀਰ ਝੰਡੇ ਦੇ ਕੋਲ, ਤੇ ਬਾਕੀ ਨਵੇਂ ਸਾਲ ਤੇ ਭਰਾ ਨੇ ਹਾਜ਼ਰੀ ਲਵਾਈ ਹੈ, ਠੀਕ ਆ ਜੀ।
ਹਾਂ
ਤੇ ਮਾਲ ਇਸੇ ਤਰ੍ਹਾਂ ਹੀ ਵੀਰ ਦੇ ਕੋਲੇ ਆਉਂਦਾ ਰਹਿੰਦਾ। ਪੰਜ ਚਾਰ ਨਗ ਜਿਹੜੇ ਆ ਖੜੇ ਹੁੰਦੇ ਆ, ਆਏ ਗਏ ਹੁੰਦੇ ਆ, ਖਰੀਦੇ ਹੁੰਦੇ ਆ, ਠੀਕ ਆ ਜੀ।
ਹਾਂ,
ਤੇ ਰੂਟੀਨ ਦੇ ਵਿੱਚ ਹੀ ਕੰਮ ਕਰਦੇ ਨੇ। ਨਵੇਂ ਪਸ਼ੂਆਂ ਦੀ ਡਿਟੇਲ ਆ ਸਮੇਂ-ਸਮੇਂ ਨਾਲ ਤੁਸੀਂ ਲੈਂਦੇ ਰਿਹਾ ਕਰੋ। ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਹਾਂਜੀ।